ਸੱਗੂ ਸਾਹਿਬ, ਸਾਢੇ ਤਿੰਨ ਦਹਾਕੇ ਪਹਿਲਾਂ ਪੱਤਰਕਾਰੀ ਦਾ ਸਮਾਂ ਕੈਸਾ ਸੀ?
ਪੱਤਰਕਾਰ ਕਿਸੇ ਵੀ ਖਬਰ ਨੂੰ ਕਰਨ ਲਈ ਖੁਦ ਸਪੌਟ ਤੇ ਜਾਂਦੇ ਸੀ, ਇੰਨੇ ਸਾਧਨ ਵੀ ਨਹੀਂ ਸੀ ਹੁੰਦੇ ਵੀ ਆਪਾਂ ਕਹੀਏ ਅੱਜ ਕੱਲ੍ਹ ਮੋਬਾਇਲ ਫੋਨ ਹੈਗੇ ਆ, ਹੋਰ ਸਾਧਨ ਆ।
ਹੂੰ ਹੂੰ ਇਸ ਸਮੇਂ ਨੇ ਇਹਨਾਂ ਦੇ ਉੱਪਰ ਕਿਹੜੀ ਝਾਲ ਫੇਰ ਦਿੱਤੀ ਆ ਕਿ ਤੁਸੀਂ ਕਹਿਣ ਲੱਗ ਪਏ ਆ ਕਿ ਜਾਂ ਫਿਰ ਝਾਲ ਲੱਥ ਗਈ ਆ ਕਿ ਤੁਸੀਂ ਕਹਿੰਦੇ ਕਿ ਬਹੁਤ ਜ਼ਮੀਨ ਅਸਮਾਨ ਦਾ ਫਰਕ ਆ ਗਿਆ?
ਜਿਵੇਂ ਹੁਣ ਸੋਸ਼ਲ ਮੀਡੀਆ ਦਾ ਸਮਾਂ ਹੈਗਾ ਤੇ ਲੋਕ ਕੀ ਕਰਦੇ ਹੈਗੇ, ਬਹੁਤੇ ਜਿਹੜੇ ਹੈਗੇ ਜਿਹਨਾਂ ਨੂੰ ਅਸੀਂ ਬਲੈਕ ਸ਼ੀਪਸ ਕਹਿ ਦਿੰਦੇ ਆ।
ਸੱਗੂ ਸਾਹਿਬ, ਕਈ ਵਾਰ ਜਿਵੇਂ ਤੁਸੀਂ ਬਲੈਕ ਸ਼ੀਪਸ ਦੀ ਗੱਲ ਕਰਦੇ ਆ, ਜਿਹੜੀਆਂ ਕਾਲੀਆਂ ਭੇਡਾਂ ਆ, ਉਹਨਾਂ ਕਰਕੇ ਚਿੱਟੀਆਂ ਨੂੰ ਵੀ ਤਾਂ ਫਿਰ ਕਾਲੀਆਂ ਦਾ ਧੱਬਾ ਲੱਗਦਾ ਕਿ ਨਹੀਂ ਲੱਗਦਾ?
ਲੱਗਦਾ ਜੀ, ਬਿਲਕੁਲ ਲੱਗਦਾ। ਅਸੀਂ ਜਿਹੜੇ ਹੈਗੇ ਸਥਾਪਿਤ ਪੱਤਰਕਾਰਾਂ 'ਚ ਮੇਰਾ ਖਿਆਲ ਆ ਵੀ ਕੋਈ ਪ੍ਰੈਸ ਕਾਨਫਰੰਸ ਦੇ ਵਿੱਚ ਜਾਂਦਾ ਨਹੀਂ ਹੈ। ਤੇ ਉੱਥੇ ਜਦੋਂ ਜਾਈਦਾ ਹੈਗਾ, ਓਨੀਆਂ ਅਫਸਰ ਦੀਆਂ ਕੁਰਸੀਆਂ ਨਹੀਂ ਹੁੰਦੀਆਂ ਜਿੰਨੇ ਉੱਥੇ ਪੱਤਰਕਾਰ ਬੈਠੇ ਹੁੰਦੇ।
ਤੁਹਾਨੂੰ ਲੱਗਦਾ ਨਹੀਂ ਸਥਾਪਿਤ ਭਾਵੇਂ ਹੋਣ ਜਾਂ ਨਾ ਹੋਣ, ਪਰ ਜਿਹੜਾ ਇੱਕ ਪੱਤਰਕਾਰ ਆ ਉਹਦੇ ਨਾਲੋਂ ਇਹ ਸਟੇਟਸ ਜ਼ਿਆਦਾ ਵੱਡਾ ਕਰ ਲੈਂਦੇ ਨੇ, ਫਿਰ ਬਾਕੀ ਵੀ ਦੇਖਦੇ ਨੇ ਕਿ ਯਾਰ ਸਾਨੂੰ ਕੀ ਰੱਖਿਆ ਇਮਾਨਦਾਰੀ ਦੇ ਵਿੱਚ, ਅਸੀਂ ਵੀ ਇਹਨਾਂ ਦੇ ਨਾਲ ਰਲ ਜਾਂਦੇ।
ਜੀ ਜੀ
ਪੈਸੇ ਵੀ ਕਮਾਉਣੇ ਹੋ, ਉਹਨਾਂ ਨੂੰ ਡਰਾਉਣੇ ਧਮਕਾਉਣੇ ਵੀ ਹੋ। ਅਸੀਂ ਗੈਂਗਸਟਰਾਂ ਦੇ ਮਗਰ ਪਏ ਹੋਏ ਆ ਵੀ ਗੈਂਗਸਟਰ ਐਕਸਟੋਰਸ਼ਨ ਕਰਦੇ ਆ, ਧਮਕੀਆਂ ਦਿੰਦੇ ਆ। ਧਮਕੀਆਂ ਤਾਂ ਪੱਤਰਕਾਰ ਵੀ ਦਿੰਦੇ।
ਥੋੜੇ ਨਹੀਂ ਦਿੰਦੇ, ਬਹੁਤੇ ਦਿੰਦੇ ਆ ਧਮਕੀ। ਆਪਣਾ ਚੈਨਲ ਡਿਵੈਲਪ ਕਰ ਲਿਆ, ਸੋਸ਼ਲ ਮੀਡੀਆ ਤੇ ਆ ਗਿਆ, ਖਬਰ ਬਣਾ ਕੇ ਪਾਉਣੀ ਆ ਗਈ।
ਹੂੰ
ਉਹ ਲੋਕ ਸਗੋਂ ਵੱਧ ਐਕਟਿਵ ਆ ਕਿ ਉਹਨਾਂ ਦਾ ਸਾਰੀ ਦਿਹਾੜੀ ਫੋਕਸ ਹੀ ਇਸ ਗੱਲ ਤੇ ਰਹਿੰਦਾ ਵੀ ਅੱਜ ਮੈਂ ਇੱਥੇ ਮਾਰਾਂ ਨਿਗਾਹ, ਯਾਰ ਅੱਜ ਮੇਰਾ ਦਾਅ ਕਿੱਥੇ ਲੱਗੇ।
ਹੂੰ ਹੂੰ ਤੁਸੀਂ ਲੋਕਾਂ ਦੇ ਵਿਚਾਲੇ, ਸਰਕਾਰ ਦੇ ਵਿਚਾਲੇ ਇੱਕ ਸ਼ੀਸ਼ਾ।
ਪੁਲ।
ਤੁਸੀਂ ਸਰਕਾਰ ਨੂੰ ਵੀ ਉਹਦਾ ਮੂੰਹ ਦਿਖਾਉਣਾ, ਤੁਸੀਂ ਲੋਕਾਂ ਨੂੰ ਵੀ ਉਹਨਾਂ ਦੇ ਅਧਿਕਾਰਾਂ ਦੇ ਸੰਬੰਧੀ ਜਾਗਰੂਕ ਕਰਨਾ।
ਬਿਲਕੁਲ
ਪਰ ਤੁਹਾਨੂੰ ਲੱਗਦਾ ਕਿ ਜੇਕਰ ਆਪਾਂ ਛਾਨਣੀ ਲੈ ਕੇ ਛਾਨਣ ਲੱਗ ਪਈਏ, ਕਿੰਨੇ ਕੁ ਰਹਿ ਜਾਣਗੇ?
ਜੀ, ਬਹੁਤ ਥੋੜੇ।
ਚੌਥਾ ਆਪਾਂ ਇਹਨੂੰ ਕਹਿੰਦੇ ਵੀ ਇਹ ਸਾਡਾ ਸਤੰਭ ਆ, ਖੰਭਾ ਆ, ਪਿੱਲਰ ਆ ਇਹ ਡੈਮੋਕ੍ਰੇਸੀ ਦਾ।
ਬਿਲਕੁਲ ਬਿਲਕੁਲ ਜੀ,
ਤੁਹਾਨੂੰ ਲੱਗਦਾ ਕਿ ਪਿੱਲਰ ਭੁਰਨਾ ਸ਼ੁਰੂ ਹੋ ਗਿਆ?
ਬਿਲਕੁਲ ਕਮਜ਼ੋਰ ਹੋ ਗਿਆ।
ਤੁਹਾਡਾ ਡੀਪੀਆਰ ਉਹ ਮਹਿਕਮਾ ਆ, ਉਹ ਸਾਰੇ ਪੱਤਰਕਾਰਾਂ ਨੂੰ ਦੇਖਦਾ ਵੀ ਉੱਥੋਂ ਕਾਰਡ ਵੀ ਜਾਰੀ ਹੁੰਦੇ, ਇਸ਼ੂ ਹੁੰਦੇ ਆ।
ਚਾਹੀਦੀ
ਉਹ ਮਹਿਕਮਾ ਤੁਹਾਨੂੰ ਲੱਗਦਾ ਕਿ ਉਹ ਪੂਰੀ ਤਰ੍ਹਾਂ ਦੇ ਨਾਲ ਕਿਰਿਆਸ਼ੀਲ ਹੈਗਾ, ਐਕਟਿਵ ਹੈਗਾ ਕਿ ਜਾਂ ਚਿੱਟਾ ਹਾਥੀ ਹੈ ਸਰਕਾਰ ਦਾ?
ਉਹ ਚਿੱਟਾ ਹਾਥੀ ਹੈ ਜੀ, ਸਿਰਫ ਸਰਕਾਰ ਦੀਆਂ ਖਬਰਾਂ ਬਣਾਉਣ ਤੱਕ ਸੀਮਿਤ।
ਇੱਥੇ ਤਾਂ ਕੁਝ ਪਤਾ ਹੀ ਨਹੀਂ ਲੱਗਦਾ। ਉਹਨਾਂ ਦੀ ਵਰਡਿੰਗ ਅਖਬਾਰਾਂ ਦੇ ਵਿੱਚ ਜਿਹੜੀ ਉਹ ਇਦਾਂ ਦੀ ਹੋ ਗਈ ਹੈ ਕਿ ਉਹ ਪਹਿਲਾਂ ਤਾਂ ਖਬਰਾਂ ਸੁਣਨ ਤੋਂ ਖੌਫ ਆਉਂਦਾ ਸੀ, ਹੁਣ ਪੜ੍ਹਨ ਤੋਂ ਵੀ ਖੌਫ ਆਉਂਦਾ।
ਸਰਕਾਰਾਂ ਹੀ ਜਿਹੜੀਆਂ ਹੈਗੀਆਂ ਉਹ ਇਹ ਚਾਹੁੰਦੀਆਂ ਹੈਗੀਆਂ ਵੀ ਪੱਤਰਕਾਰ ਸਰਕਾਰੀ ਦਾਇਰੇ ਤੋਂ ਬਾਹਰ ਜਾਣ ਨਾ।
ਹੂੰ
ਜਿਹੜਾ ਕੋਈ ਜਾਂਦਾ ਉਹਦੇ ਖਿਲਾਫ ਸਰਕਾਰ ਖੁਦ ਹੀ ਪਲੇਟਫਾਰਮ ਤਿਆਰ ਕਰਨ ਲੱਗ ਜਾਂਦੀ
ਕੀ ਪੱਤਰਕਾਰੀ ਇਸ ਔਖੇ ਸਮੇਂ ਦੇ ਵਿੱਚੋਂ ਉੱਭਰ ਸਕੂਗੀ?
ਜੀ।
ਸਤਿ ਸ਼੍ਰੀ ਅਕਾਲ ਜੀ, Live Punjabi TV ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਮੈਂ ਹਾਂ ਚਰਨਜੀਤ ਜੋਗੀ ਤੇ ਗੱਲ ਕਰਾਂਗੇ ਅੱਜ ਪੱਤਰਕਾਰੀ ਦੀ। ਪੱਤਰਕਾਰੀ ਪੇਸ਼ਾ ਹੈ, ਸੇਵਾ ਹੈ, ਧੰਦਾ ਨਹੀਂ, ਕਿੱਤਾ ਨਹੀਂ। ਪਰ ਬਹੁਤ ਸਾਰੇ ਪੱਤਰਕਾਰਾਂ ਨੇ ਅੱਜ ਇਸ ਨੂੰ ਸਿਰਫ ਤੇ ਸਿਰਫ ਕਿੱਤਾ ਬਣਾ ਕੇ ਰੱਖ ਲਿਆ। ਤੇ ਜਦੋਂ ਕਿੱਤੇ ਦੇ ਵਿੱਚ ਕੋਈ ਲੋਕ ਜੁੜ ਜਾਂਦੇ ਨੇ ਤਾਂ ਉਸ ਵੇਲੇ ਬਹੁਤ ਸਾਰਾ ਸੌਦਾ ਮਾੜਾ ਵੀ ਵੇਚਦੇ ਨੇ, ਮਾੜੀਆਂ ਗੱਲਾਂ ਵੀ ਸਾਹਮਣੇ ਆਉਂਦੀਆਂ ਨੇ। ਬਹੁਤ ਸਾਰੀਆਂ ਮਾੜੀਆਂ ਗੱਲਾਂ ਪੱਤਰਕਾਰੀ ਨੂੰ ਲੈ ਕੇ ਜੋ ਸਾਹਮਣੇ ਆਈਆਂ ਨੇ, ਉਹ ਸਾਰੀਆਂ ਗੱਲਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਅੱਜ ਸਾਡੀ ਗੱਲਬਾਤ ਵਿੱਚ ਸ਼ਾਮਲ ਨੇ ਜੀ ਹਰਵਿੰਦਰ ਸਿੰਘ ਸੱਗੂ ਜੀ। ਸੱਗੂ ਜੀ ਡੇਲੀ ਜਗਰਾਉਂ ਨਿਊਜ਼ ਦੇ ਮੁੱਖ ਸੰਪਾਦਕ ਨੇ ਔਰ ਲਗਭਗ ਸਾਢੇ ਤਿੰਨ ਦਹਾਕੇ ਹੋ ਗਏ ਨੇ ਉਹਨਾਂ ਨੂੰ ਪੱਤਰਕਾਰੀ ਦੇ ਖੇਤਰ ਦੇ ਵਿੱਚ ਵਿਚਰਦਿਆਂ ਹੋਇਆਂ। ਔਰ ਅੱਜ ਅਸੀਂ ਉਹਨਾਂ ਦੇ ਨਾਲ ਉਹ ਸਾਰਾ ਸਮਾਂ ਜੋ ਸਾਢੇ ਤਿੰਨ ਦਹਾਕਿਆਂ ਦੇ ਵਿੱਚ ਕੁਝ ਬਦਲ ਗਿਆ, ਉਹ ਸਾਰੇ ਦੇ ਬਾਬਤ ਗੱਲਾਂ ਬਾਤਾਂ ਕਰਾਂਗੇ। ਸੱਗੂ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ।
ਸਤਿ ਸ਼੍ਰੀ ਅਕਾਲ ਜੀ, ਇਹ ਪ੍ਰੋਗਰਾਮ ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸੱਗੂ ਸਾਹਿਬ, ਸਾਢੇ ਤਿੰਨ ਦਹਾਕੇ ਪਹਿਲਾਂ ਪੱਤਰਕਾਰੀ ਦਾ ਸਮਾਂ ਕੈਸਾ ਸੀ?
ਸਾਢੇ ਤਿੰਨ ਤੱਕ ਜਦੋਂ ਉਦੋਂ ਪੱਤਰਕਾਰੀ ਦਾ ਮਿਆਰ ਬਹੁਤ ਜ਼ਿਆਦਾ ਉੱਚਾ ਹੁੰਦਾ ਸੀ।
ਹੂੰ
ਪੱਤਰਕਾਰ ਕਿਸੇ ਵੀ ਖਬਰ ਨੂੰ ਕਰਨ ਲਈ ਖੁਦ ਸਪੋਟ 'ਤੇ ਜਾਂਦੇ ਸੀ, ਇੰਨੇ ਸਾਧਨ ਵੀ ਨਹੀਂ ਸੀ ਹੁੰਦੇ ਵੀ ਆਪਾਂ ਕਹੀਏ ਅੱਜ ਕੱਲ੍ਹ ਮੋਬਾਇਲ ਫੋਨ ਹੈਗੇ ਆ, ਹੋਰ ਸਾਧਨ ਆ, ਇੰਨੇ ਸਾਧਨ ਬੜੀ ਘਾਲਣਾ ਘਾਲ ਕੇ ਸਪੋਟ 'ਤੇ ਜਾ ਕੇ ਖਬਰ ਇਕੱਠੀ ਕੀਤੀ ਜਾਂਦੀ ਸੀ।
ਹੂੰ ਹੂੰ
ਔਰ ਉਹ ਜਦੋਂ ਖਬਰ ਲੱਗਦੀ ਸੀ ਉਹਦਾ ਅਸਰ ਹੁੰਦਾ ਸੀ ਜੀ, ਸਮਾਜ ਦੇ ਵਿੱਚ ਵੀ ਲੋਕ ਪੜ੍ਹਦੇ ਸੀ ਔਰ ਚਰਚਾ ਹੁੰਦੀ ਸੀ ਵੀ ਅਖਬਾਰ 'ਚ ਖਬਰ ਲੱਗ ਗਈ ਆ।
ਹੂੰ
ਤਾਂ ਉਸ ਵੇਲੇ ਖਬਰ ਦੀ ਜਿਹੜੀ ਮਹੱਤਤਾ ਸੀ, ਅੱਜ ਤੇ ਉਸ ਸਮੇਂ ਦਾ ਜ਼ਮੀਨ ਅਸਮਾਨ ਦਾ ਫਰਕ ਪੈ ਗਿਆ ਹੈਗਾ ਜੀ।
ਹੂੰ
ਅੱਜ ਖਬਰ ਦੀ ਕੋਈ ਬਹੁਤੀ ਜੇ ਆਪਾਂ ਕਹੀਏ ਹਰ ਬੰਦਾ ਜਿਹੜਾ ਹੈਗਾ ਉਹ ਸੋਸ਼ਲ ਮੀਡੀਆ ਦਾ ਸਮਾਂ ਆ ਗਿਆ, ਮੋਬਾਇਲ ਦੇ ਉੱਤੇ ਜਿਹੜਾ ਥੋੜ੍ਹੀ ਜਿਹੀ ਵੀ ਜਾਣਕਾਰੀ ਰੱਖਦਾ ਉਹ ਇਸ ਪਾਸੇ ਨੂੰ ਤੁਰਿਆ ਔਰ ਆਪਣੇ ਆਪ ਨੂੰ ਪੱਤਰਕਾਰ ਕਹਾਉਂਦਾ।
ਹੂੰ
ਜਿਹੜੇ ਪੁਰਾਣੇ ਸਮਿਆਂ ਦੇ ਪੱਤਰਕਾਰ ਸੀਗੇ ਜਾਂ ਹੁਣ ਦੇ ਸਮਿਆਂ ਦੇ ਪੱਤਰਕਾਰ ਆ, ਉਹਨਾਂ ਦਾ ਤੇ ਅੱਜ ਦੇ ਪੱਤਰਕਾਰਾਂ ਦੇ ਵਿੱਚ ਬੜਾ ਅੰਤਰ ਹੈ
ਜੇ ਮੁੱਖ ਤੌਰ ਤੇ ਅੰਤਰ ਆਪਾਂ ਜਾਣੀਏ ਤਾਂ ਪੱਤਰਕਾਰ ਤੇ ਪੱਤਰਕਾਰ ਆ, ਇਸ ਸਮੇਂ ਨੇ ਇਹਨਾਂ ਦੇ ਉੱਪਰ ਕਿਹੜੀ ਝਾਲ ਫੇਰ ਦਿੱਤੀ ਆ ਕਿ ਤੁਸੀਂ ਕਹਿਣ ਲੱਗ ਪਏ ਆ ਕਿ ਜਾਂ ਫਿਰ ਝਾਲ ਲੱਥ ਗਈ ਆ ਕਿ ਤੁਸੀਂ ਕਹਿੰਦੇ ਕਿ ਬਹੁਤ ਜ਼ਮੀਨ ਅਸਮਾਨ ਦਾ ਫਰਕ ਆ ਗਿਆ?
ਜੀ।
ਕਾਣੇ ਉਹ ਜੀ, ਉਹ ਜਿਵੇਂ ਪਹਿਲਾਂ ਤੁਸੀਂ ਕਿਹਾ ਵੀ ਪੱਤਰਕਾਰੀ ਖੇਤਰ ਜਿਹੜਾ ਹੈਗਾ ਸੇਵਾ ਦੇ ਤੌਰ ਤੇ ਜਾਣਿਆ ਜਾਂਦਾ ਸੀ, ਨਾ ਕਿ ਬਿਜ਼ਨਸ ਦੇ ਤੌਰ।
ਹੂੰ।
ਉਹਦੇ ਵਿੱਚ ਸਭ ਤੋਂ ਵੱਡੀ ਬਦਲਾਅ ਇਹ ਆਇਆ ਹੈਗਾ ਵੀ ਜ਼ਿਆਦਾਤਰ ਲੋਕਾਂ ਨੇ ਇਹਨੂੰ ਇੱਕ ਬਿਜ਼ਨਸ ਦੇ ਤੌਰ ਤੇ ਅਪਣਾ ਲਿਆ।
ਹੂੰ।
ਜਾਂ ਜਿਵੇਂ ਹੁਣ ਸੋਸ਼ਲ ਮੀਡੀਆ ਦਾ ਸਮਾਂ ਹੈਗਾ ਤੇ ਲੋਕ ਕੀ ਕਰਦੇ ਹੈਗੇ, ਬਹੁਤੇ ਜਿਹੜੇ ਹੈਗੇ ਜਿਹਨਾਂ ਨੂੰ ਅਸੀਂ ਬਲੈਕ ਸ਼ੀਪਸ ਕਹਿ ਦਿੰਦੇ ਆ, ਉਹ ਸਭ ਤੋਂ ਵੱਧ, ਜੇ ਮੈਂ ਕਹਾਂ ਵੀ ਉਹ ਸਭ ਤੋਂ ਵੱਧ ਇਸ ਖੇਤਰ 'ਚ ਪੈਦਾ ਹੋ ਗਈਆਂ, ਪੱਤਰਕਾਰੀ ਖੇਤਰ ਦੇ ਵਿੱਚ।
ਹੂੰ। ਪੱਤਰਕਾਰੀ 'ਚ, ਹੂੰ।
ਕਰਦੇ ਆ, ਉਹ ਬਲੈਕਮੇਲਿੰਗ ਦਾ ਢੰਗ ਬਣ ਗਿਆ ਕਿ ਕਿਸੇ ਦੀ ਵੀਡੀਓ ਬਣਾ ਲਈ, ਕਿਸੇ ਦੀ ਖਬਰ ਇਕੱਤਰਿਤ ਕਰ ਲਈ, ਉਹ ਇੱਕ ਬਲੈਕਮੇਲ ਦਾ ਢੰਗ ਹੋ ਗਿਆ। ਉਹ ਜੇ ਕੋਈ ਬਣ ਵੀ ਜਾਂਦੀ ਹੈ ਉਹ ਜੀ, ਜਿਹਨੂੰ ਆਪਾਂ ਕਹੀਏ ਵੀ ਸਮਾਜ ਸੁਧਾਰਕ ਖਬਰ ਆਪਾਂ ਕਹਿ ਲਈਏ ਵੀ ਇਹ ਖਬਰ ਲੱਗ ਜੇ ਤਾਂ ਇਹਦਾ ਬੜਾ ਦੂਰ ਤੱਕ ਅਸਰ ਹੋਊਗਾ, ਇਹ ਲੋਕਾਂ ਦੇ ਭਲੇ ਲਈ ਹੈਗੀ ਆ, ਜਾਂ ਉਹ ਜੇ ਕਿਸੇ ਦੇ ਖਿਲਾਫ ਹੈਗੀ ਆ ਤਾਂ ਉਹ ਸੌਦਾ ਦੇ ਕੇ ਹੀ ਠੱਪ ਹੋ ਜਾਂਦੀ ਆ, ਚੱਲਦੀ ਨਹੀਂ।
ਚੱਲਦੇ। ਅੱਛਾ, ਤੁਹਾਡੇ ਸਮੇਂ ਦੇ ਵਿੱਚ ਕਦੇ ਕਿਸੇ ਦੀ ਫੋਟੋ ਖਿੱਚ ਕੇ ਲਾਉਣ ਦੇ ਤੇ ਜਾਂ ਕੋਈ ਖਬਰ ਲਾਉਣ ਦੇ ਪੈਸੇ ਪੂਸੇ ਮਿਲਦੇ ਹੁੰਦੇ ਸੀਗੇ?
ਕੋਈ ਪੈਸਾ ਨਹੀਂ ਸੀ ਜੀ ਮਿਲਦਾ।
ਅੱਛਾ।
ਕੋਈ ਪੈਸੇ ਵਾਲੀ ਗੱਲ ਨਹੀਂ ਸੀਗੀ, ਸਗੋਂ ਕੋਲੋਂ ਜਾਂਦੇ ਸੀਗੇ, ਸਪੋਰਟ ਤੇ ਜਾਂਦੇ ਸੀ।
ਹਾਂ।
ਉਦੋਂ ਸਾਧਨ ਨਹੀਂ ਸੀ ਹੁੰਦੇ। ਪਹਿਲਾਂ ਸਭ ਤੋਂ ਪਹਿਲਾਂ ਡਾਕ ਰਾਹੀਂ ਖਬਰਾਂ ਜਾਂਦੀਆਂ ਹੁੰਦੀਆਂ ਸੀ, ਜਾਂ ਅਸੀਂ ਜਾਣਾ ਇੱਥੇ ਬੱਸ ਸਟੈਂਡ ਤੇ ਜਾਣਾ, ਬੱਸ ਸਟੈਂਡ ਤੇ ਉਹਨੂੰ ਡਰਾਈਵਰ ਨੂੰ, ਬੱਸ ਵਾਲੇ ਨੂੰ ਫੜਾਉਣਾ ਜੀ ਲਿਫਾਫਾ ਖਬਰ ਬਣਾ ਕੇ।
ਹਾਂ। ਹੂੰ। ਹੂੰ।
ਉਹ ਉੱਥੇ ਉਹਨੇ ਜਾ ਕੇ ਜਲੰਧਰ ਦਫ਼ਤਰ ਦੇ ਉਹਦੇ ਦੂਜੇ ਪੋਸਟ ਬਾਕਸ ਲੱਗੇ ਹੁੰਦੇ ਆ ਬੱਸ ਅੱਡਿਆਂ ਤੇ, ਉਹਨਾਂ ਪੋਸਟ ਬਾਕਸਾਂ 'ਚ ਪਾਉਣੀਆਂ ਉਹਨਾਂ ਨੇ, ਉੱਥੋਂ ਅਖਬਾਰ ਦੇ ਨੁਮਾਇੰਦਿਆਂ ਨੇ ਕੱਢ ਕੇ ਲੈ ਕੇ ਜਾਣੀਆਂ।
ਬਿਲਕੁਲ ਹੁੰਦੇ ਸੀਗੇ। ਹੂੰ।
ਉਹ ਵੀ ਖਬਰ ਅਗਲੇ ਦੂਜੇ ਤੀਜੇ ਦਿਨ ਜਾਂ ਜਿਹੇ ਜਿਹੀ ਮਹੱਤਤਾ ਹੁੰਦੀ ਸੀ ਉਸ ਹਿਸਾਬ ਨਾਲ ਉਹ ਪ੍ਰਕਾਸ਼ਿਤ ਹੁੰਦੀ ਸੀਗੀ। ਫਿਰ ਸਮਾਂ ਤਬਦੀਲ ਹੋ ਗਿਆ ਥੋੜ੍ਹਾ ਜਿਹਾ, ਆ ਗਈ ਆਹ ਸੀਡੀਆਂ ਆ ਗਈਆਂ, ਖਬਰ ਫੋਟੋ ਨਹੀਂ ਦਾ ਉਦੋਂ ਐਡਾ ਸਾਧਨ ਨਹੀਂ ਸੀ ਹੁੰਦਾ ਫੋਟੋਆਂ ਦਾ ਕਿ ਜੇ ਖਿੱਚਣੀ ਪਹਿਲਾਂ ਉਹਨੂੰ ਡਿਵੈਲਪ ਕਰਾਉਣੀ ਅਸੀਂ ਉਹ ਫੋਟੋ ਫੋਟੋ ਡਿਵੈਲਪ ਕਰਾ ਕੇ ਫਿਰ ਉਹਨੂੰ ਖਬਰ ਦੇ ਨਾਲ ਲਿਖ ਕੇ ਅਸੀਂ ਉਹ ਭੇਜਣੀ।
ਬਿਲਕੁਲ ਜੀ। ਹੂੰ। ਹੂੰ।
ਕੈਮਰੇ ਦੂਸਰੇ ਹੁੰਦੇ ਸੀ ਉਦੋਂ, ਜੇ ਰੀਲਾਂ ਪੈਂਦੀਆਂ ਸੀ ਇੱਕ ਇੱਕ ਚੌਵੀ ਵਾਲੇ, ਇੱਕ ਰੀਲ ਦੇ ਵਿੱਚ ਹੁਣ ਦੋ ਫੋਟੋਆਂ ਕਟਾਉਣੀਆਂ, ਉਹਦੇ ਨਾਲ ਚਾਰ ਫੋਟੋਆਂ ਅਗਲੀਆਂ ਖਰਾਬ ਹੋਣੀਆਂ।
ਕੋਈ ਛੱਤੀ ਵਾਲੀ, ਕੋਈ ਚੌਵੀ ਵਾਲੀ। ਹਾਂ।
ਉਹ ਹੁੰਦਾ ਸੀ ਉਹ ਡਿਵੈਲਪ ਕਰਾ ਕੇ, ਮਤਲਬ ਉਹ ਫਿਰ ਵੀ ਉਸ ਵੇਲੇ ਕੰਮ ਕਰਨ ਦਾ ਜਿਹੜਾ ਜੀ ਆਨੰਦ ਸੀ, ਉਸ ਵੇਲੇ ਪੱਤਰਕਾਰ ਦੀ ਇੱਕ ਰਿਸਪੈਕਟ ਹੁੰਦੀ ਸੀ ਸਮਾਜ ਦੇ ਵਿੱਚ।
ਹੂੰ। ਅੱਛਾ। ਹੂੰ। ਅੱਜ ਕੀ ਹੈ ਨਹੀਂ ਗੀ?
ਅੱਜ ਹੈਗੀ ਆ ਜੀ, ਉਹਦੇ ਵਿੱਚੋਂ ਬਹੁਤ ਸਾਰੀ ਜਿਹੜੀ ਜਿਵੇਂ ਮੈਂ ਦੱਸਿਆ ਵੀ ਬਲੈਕ ਸ਼ੀਪਸ ਦਾ ਜਿਹੜਾ ਹੈਗਾ ਵਾਧਾ, ਉਹਦੇ ਕਰਕੇ ਜਿਹੜੀ ਹੈਗੀ ਆ ਉਹਨਾਂ ਦੀ ਬਦਨਾਮੀ ਕਾਰਨ ਜਿਹੜੇ ਸਹੀ ਬੰਦੇ ਹੈਗੇ ਆ ਉਹ ਵੀ ਸ਼ੱਕ ਦੇ ਦਾਇਰੇ 'ਚ।
ਹੂੰ। ਸੱਗੂ ਸਾਹਿਬ, ਕਈ ਵਾਰ ਜਿਵੇਂ ਤੁਸੀਂ ਬਲੈਕ ਸ਼ੀਪਸ ਦੀ ਗੱਲ ਕਰਦੇ ਆ, ਜਿਹੜੀਆਂ ਕਾਲੀਆਂ ਭੇਡਾਂ, ਉਹਨਾਂ ਕਰਕੇ ਚਿੱਟੀਆਂ ਨੂੰ ਵੀ ਤਾਂ ਫਿਰ ਕਾਲੀਆਂ ਦਾ ਧੱਬਾ ਲੱਗਦਾ ਕਿ ਨਹੀਂ ਲੱਗਦਾ?
ਲੱਗਦਾ ਜੀ, ਬਿਲਕੁਲ ਲੱਗਦਾ।
ਉਹ ਉਹ ਅੱਖ ਦੇਖਦੀ ਨਹੀਂ ਨਾ ਅਫਸਰਾਂ ਦੀ ਨਾ ਕਿਸੇ ਹੋਰ ਦੀ।
ਤੁਹਾਡੀ ਤੁਸੀਂ ਉਹ ਉਸੇ ਦਾਇਰੇ ਨੂੰ ਲੈ ਕੇ ਜਿਹੜੀ ਹੈਗੀ ਆ ਜਿਹੜੀ ਉਹ ਇਸ ਚੀਜ਼ ਦਾ ਬਦਲਾਅ ਆ ਗਿਆ ਹੈਗਾ ਜੀ। ਕੋਈ ਬੰਦਾ ਅੱਜ ਪੱਤਰਕਾਰ ਦੀ ਰਿਸਪੈਕਟ ਖਤਮ ਹੋਈ ਆ ਤਾਂ ਉਹਦੀ ਵਜ੍ਹਾ ਇਹੀ ਆ।
ਹੂੰ। ਹੂੰ।
ਤੁਸੀਂ ਇੱਥੇ ਅਸੀਂ ਪ੍ਰੈਸ ਕਾਨਫਰੰਸ ਕਰਨ ਜਾਂਦੇ ਹਾਂ, ਚਲੋ ਮੈਂ ਬਹੁਤ ਹੀ ਦੂਰ ਨਾ ਜਾਵਾਂ, ਅਸੀਂ ਆਪਣੇ ਜਗਰਾਉਂ ਦੀ ਹੀ ਲਾਉਂਦੇ ਹਾਂ।
ਜੀ।
ਜਿੰਨੇ ਸਾਡੇ ਪੁਰਾਣੇ ਸਥਾਪਿਤ ਪੱਤਰਕਾਰ ਹੈਗੇ ਜਗਰਾਉਂ ਦੇ, ਮੇਰੇ ਵੇਲੇ ਦੇ ਅਸੀਂ ਕੰਮ ਕਰਦੇ ਸੀ ਸਾਰੇ ਇਕੱਠੇ, ਉਹਨਾਂ ਚੋਂ ਚਲੋ ਕਈ ਚਲੇ ਗਏ, ਜਸਪਾਲ ਸਿੰਘ ਹੇਰਾਂ ਜੀ ਹੈਗੇ ਆ, ਉਹ ਪਿਛਲੇ ਦਿਨੀ ਉਹਨਾਂ ਦਾ ਦੇਹਾਂਤ ਹੋ ਗਿਆ, ਬੜੀ ਸਾਡੀ ਮਾਣਮੱਤੀ ਸ਼ਖਸੀਅਤ ਸੀਗੀ।
ਹੂੰ। ਜੀ। ਬਿਲਕੁਲ ਬਿਲਕੁਲ।
ਅਤੇ ਉਹ ਉਹਨਾਂ ਅਸੀਂ ਜਿਹੜੇ ਹੈਗੇ ਸਥਾਪਿਤ ਪੱਤਰਕਾਰਾਂ 'ਚ ਮੇਰਾ ਖਿਆਲ ਆ ਵੀ ਕੋਈ ਪ੍ਰੈਸ ਕਾਨਫਰੰਸ ਦੇ ਵਿੱਚ ਜਾਂਦਾ ਨਹੀਂ ਹੈ, ਇੱਕ ਇੱਕਾ ਦੁੱਕਾ ਨੂੰ ਛੱਡ ਕੇ ਬਾਕੀ ਸਾਰੇ ਹਟ ਗਏ।
ਨਹੀਂ ਜਾਂਦਾ। ਹੂੰ ਹੂੰ
ਕਿਉਂ ਉੱਥੇ ਜਦੋਂ ਜਾਈਦਾ ਹੈਗਾ ਓਨੀਆਂ ਅਫਸਰ ਦੀਆਂ ਕੁਰਸੀਆਂ ਨਹੀਂ ਹੁੰਦੀਆਂ ਜਿੰਨੇ ਉੱਥੇ ਪੱਤਰਕਾਰ ਬੈਠੇ ਹੁੰਦੇ ਆ, ਓਨੇ ਅਖਬਾਰ ਨਹੀਂ ਹੈਗੇ ਉਦੋਂ ਦੁੱਗਣੇ ਉਹ ਪੱਤਰਕਾਰ ਉੱਥੇ ਬੈਠੇ ਹੁੰਦੇ ਆ।
ਹੂੰ
ਉਹ ਉਹ ਸਾਰੇ ਲਗਭਗ ਉਸੇ ਦਾਇਰੇ ਵਾਲੇ ਹੁੰਦੇ ਆ।
ਹੂੰ ਅੱਛਾ
ਇਸ ਕਰਕੇ ਜਿਹੜੇ ਸਹੀ ਹੈਗੇ ਆ ਉਹ ਗੁਰੇਜ਼ ਕਰਨ ਲੱਗ ਗਏ, ਯਾਰ ਵੀ ਮੈਂ ਉੱਥੇ ਜਾ ਕੇ ਕੀ ਕਰਨਾ।
ਅੱਛਾ, ਜਦੋਂ ਤੁਸੀਂ ਸਥਾਪਤੀ ਦੀ ਗੱਲ ਕਰਦੇ ਆ, ਜਿਹੜੇ ਇਹ ਲੋਕ ਆ, ਤੁਹਾਨੂੰ ਲੱਗਦਾ ਨਹੀਂ ਸਥਾਪਿਤ ਭਾਵੇਂ ਹੋਣ ਜਾਂ ਨਾ ਹੋਣ, ਪਰ ਜਿਹੜਾ ਇੱਕ ਪੱਤਰਕਾਰ ਆ ਉਹਦੇ ਨਾਲੋਂ ਇਹ ਸਟੇਟਸ ਜ਼ਿਆਦਾ ਵੱਡਾ ਕਰ ਲੈਂਦੇ ਨੇ, ਫਿਰ ਬਾਕੀ ਵੀ ਦੇਖਦੇ ਨੇ ਕਿ ਯਾਰ ਸਾਨੂੰ ਕੀ ਰੱਖਿਆ ਇਮਾਨਦਾਰੀ ਦੇ ਵਿੱਚ, ਅਸੀਂ ਵੀ ਇਹਨਾਂ ਦੇ ਨਾਲ ਰਲ ਜਾਂਦੇ ਹਾਂ।
ਜੀ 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 ਜਾਂਦੇ ਆ ਕਿ ਜੀ, ਪਰ ਜਿਹੜੇ ਮਿਆਰੀ ਹੈਗੇ ਜੀ ਪੁਰਾਣੇ ਸਮਿਆਂ ਦੇ ਸਾਡੀ ਸੋਚ ਦੇ ਹੈਗੇ ਆ, ਅਸੀਂ ਅੱਜ ਵੀ ਉਸ ਧਾਰਨਾ ਨੂੰ ਹੈਗੇ ਵੀ ਕੋਈ ਨਹੀਂ ਜੀ, ਕੋਈ ਖਬਰ ਆਈ ਹੈਗੀ ਆ ਪਬਲਿਕ ਹਿੱਤ ਦੀ ਹੈਗੀ ਆ, ਸਾਡੇ ਲਾਉਣ ਵਾਲੀ ਆ, ਕਿਸੇ ਦੇ ਗੋਡੇ ਲੱਗੇ ਗਿੱਟੇ ਲੱਗੇ, ਅਸੀਂ ਲਾ ਦੇਣੀ ਆ ਜੀ।
ਹੂੰ ਹੂੰ
ਨਾ ਸਾਨੂੰ ਉਹਦੇ ਤੱਕ ਕੋਈ ਸਰੋਕਾਰ, ਇੰਨੀ ਕਿਸੇ ਦੀ ਜ਼ਰੂਰਤ ਵੀ ਹੈ ਨਹੀਂ ਵੀ ਸਾਨੂੰ ਆ ਕੇ ਸਾਡੇ ਨਾਲ ਸੌਦਾ ਕਰ ਜੇ ਵੀ ਆ ਜਾ ਯਾਰ ਰਹਿਣ ਦੇ ਅਸੀਂ ਆਹ ਕਰ ਲਾਂਗੇ।
ਉਹਦਾ ਹੋਈ ਤਾਂ ਹੋਣੀ ਆ ਕਦੇ ਨਾ ਕਦੇ ਇਦਾਂ ਦੀ ਗੱਲਬਾਤ ਵੀ ਸੱਗੂ ਸਾਹਿਬ ਰਹਿਣ ਦੋ ਖਬਰਾਂ।
ਬੜੇ ਵਾਰ ਹੁੰਦਾ ਜੀ, ਪਰ ਨਹੀਂ ਅਸੀਂ ਕਦੇ ਇਸ ਚੀਜ਼ ਨੂੰ ਲੈ ਕੇ ਕਦੇ ਸਮਝੌਤਾ ਨਹੀਂ ਜੀ ਕੀਤਾ।
ਹਾਂ, ਅੱਛਾ,
ਹਾਂ, ਇਹ ਇਹ ਚਲੋ ਮੈਂ ਵੀ ਨਹੀਂ ਕਰਦਾ, ਹੋਰ ਵੀ ਸਾਡੇ ਜਿਹੜੇ ਸਾਡੇ ਸਮੇਂ ਦੇ ਸਮਕਾਲੀ ਪੱਤਰਕਾਰ ਹੈਗੇ ਆ ਜਿਨ੍ਹਾਂ ਦਾ ਨਾਂ ਹੈਗਾ, ਸਟੇਟਸ ਹੈਗਾ, ਭਾਵੇਂ ਅਸੀਂ ਜਾਂਦੇ ਨਹੀਂ ਜਾਂਦੇ, ਪਰ ਸਾਡਾ ਸਮਾਜ ਦੇ ਵਿੱਚ ਉਹ ਸਟੇਟਸ ਹੈਗਾ ਵਾ ਵੀ ਅਗਲੇ ਜਾਣਦੇ ਆ ਵੀ ਬਈ ਸੱਗੂ ਹੈਗਾ ਆ, ਦੂਸਰਾ ਹੈਗਾ, ਇਹ ਪੱਤਰਕਾਰਾਂ ਦੀ ਗਿਣਤੀ ਚ ਆਉਂਦੇ
ਹੂੰ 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 ਅੱਛਾ, ਅੱਜ ਕੱਲ ਕੋਈ ਤੁਸੀਂ ਕਹਿੰਦੇ ਸੀ ਕਿ ਸਾਨੂੰ ਤਾਂ ਖਬਰ ਜਿਹੜੀ ਆਪਣੀ ਸਾਰਥਕ ਖਬਰ ਸੀ ਉਹਦੇ ਵੀ ਲਗਾਉਣ ਦੇ ਸੌ ਪਾਪੜ ਵੇਲਣੇ ਪੈਂਦੇ ਸੀ ਤੇ ਪੈਸਾ ਕੋਈ ਮਿਲਦਾ ਨਹੀਂ ਸੀਗਾ।
ਜੀ। ਪੈਂਦੇ ਮਿਲਦਾ ਨਹੀਂ ਸੀ ਜੀ।
ਅੱਜ ਕੱਲ ਖਬਰ ਲਾਉਣ ਦੇ ਵੀ ਪੈਸੇ, ਨਾ ਲਾਉਣ ਦੇ ਵੀ ਪੈਸੇ ਹੁੰਦਾ।
ਨਹੀਂ ਦੇਖੋ, ਖਬਰ ਲਾਉਣ ਦੇ ਪੈਸੇ ਇਉਂ ਹੈਗਾ ਵੀ ਉਹ ਅਦਾਰਿਆਂ ਤੱਕ ਸੀਮਿਤ ਰਹਿ ਗਿਆ ਜੀ।
ਹੂੰ
ਖਬਰ ਲਾਉਣ ਦੇ ਪੱਤਰਕਾਰ ਨੂੰ ਅੱਜ ਵੀ ਬਹੁਤੇ ਅਦਾਰੇ ਜਿਹੜੇ ਹੈਗੇ ਪੱਤਰਕਾਰ ਨੂੰ ਕੋਈ ਪੈਸਾ ਨਹੀਂ ਦਿੰਦੇ।
ਕਸੂਰ ਕਿਹਦਾ ਫਿਰ, ਪੱਤਰਕਾਰ ਦਾ ਜਾਂ ਅਦਾਰਿਆਂ ਦਾ?
ਪੱਤਰਕਾਰੀ ਦਾ ਕੀੜਾ ਹੀ ਹੈ ਜੀ।
ਹੂੰ
ਜੇ ਤੁਸੀਂ ਉਹਨੂੰ ਅਦਾਰੇ ਪੈਸੇ ਨਹੀਂ ਦਿੰਦੇ, ਕੋਈ ਨਹੀਂ ਦਿੰਦੇ, ਅੱਜ ਦੇ ਤੇ ਉਸ ਸਮੇਂ ਦਾ ਅੱਜ ਬਦਲਾਅ, ਅੱਜ ਤੁਸੀਂ ਸਾਨੂੰ ਸਪੋਰਟ ਤੇ ਬਹੁਤਾ ਭੱਜਣ ਦੀ ਲੋੜ ਨਹੀਂ ਪੈਂਦੀ, ਦਾਇਰਾ ਇੰਨਾ ਹੋ ਗਿਆ, ਉੱਥੇ ਬੈਠਾ ਫਲਾਨਾ ਬੈਠਾ, ਉਹ ਸੀਮਿਤ ਦਾਇਰੇ, ਉਸ ਜਿਵੇਂ ਆਪਾਂ ਕਹਿ ਲਈਏ ਵੀ ਸੋਸ਼ਲ ਮੀਡੀਆ ਨੇ ਗਲੋਬਲ ਨੂੰ ਇੱਕ ਜਣੀ ਮੁੱਠੀ 'ਚ ਕਰ ਲਿਆ ਹੈਗਾ।
ਹੂੰ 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 ਹੂੰ
ਤੁਹਾਡੇ ਸੀਮ ਤੁਹਾਡੇ ਲਿੰਕ ਹੈਗੇ, ਤੁਹਾਨੂੰ ਉੱਥੋਂ ਆ ਜਾਂਦੀ ਹੈ, ਤੁਸੀਂ ਉਹਨੂੰ ਡਿਵੈਲਪ ਕਰਦੇ ਹੋ, ਤੁਹਾਨੂੰ ਬਹੁਤਾ ਭੱਜ ਨੱਠ ਕਰਨ ਦੀ ਲੋੜ ਨਹੀਂ ਪੈਂਦੀ।
ਲੋੜ ਨਹੀਂ ਪੈਂਦੀ, ਹੂੰ
ਉਹ ਤੁਹਾਨੂੰ ਖਬਰ ਹੈਗੀ ਆ, ਉਹ ਤੁਸੀਂ ਉਹਨੂੰ, ਇਹ ਤੁਹਾਡਾ ਨਜ਼ਰੀਆ, ਉਹਨੂੰ ਤੁਸੀਂ ਕਿਹੜੇ ਨਜ਼ਰੀਏ ਨਾਲ ਲਾਉਂਦੇ ਹੋ।
ਹੂੰ ਨਹੀਂ, ਪਰ ਗੱਲ ਜਿਹੜੀ ਮੈਂ ਪੁੱਛਣੀ ਚਾਹੁੰਦਾ, ਸੌਖੇ ਵੀ ਹੋ ਗਏ ਪਹਿਲਾਂ ਨਾਲੋਂ।
ਜੀ। ਜੀ।
ਇਹ ਤਾਂ ਹੈ ਨਹੀਂ ਕਿ ਹੁਣ ਨੱਠ ਕੇ ਜਾ ਕੇ ਬੱਸ ਸਟੈਂਡ ਦੇ ਵਿੱਚ ਪੈਕਟ ਫੜਾ ਕੇ ਆਓ, ਅੱਗੇ ਜਾ ਕੇ ਉਹ ਕੱਲ ਜਿਹੜੇ ਪੀਯੂ ਬਾਕਸ ਨੰਬਰ ਉਹਨਾਂ ਦੇ ਹੈਗੇ ਆ ਉਹਨਾਂ ਦੇ ਵਿੱਚੋਂ ਚੱਕਣਗੇ, ਤੇ ਉੱਥੇ ਸਾਰਾ ਕੁਝ ਸੌਖਾ ਆ।
ਹਾਂ ਬਿਲਕੁਲ, ਹਾਂ ਉਹ ਕੱਢਣ, ਹਾਂ
ਜੇਕਰ ਤੁਹਾਡਾ ਕੋਈ ਸੱਜਣ ਮਿੱਤਰ ਬੈਠਾ ਹੈ, ਤੁਹਾਨੂੰ ਉਹ ਲਿੰਕ ਸ਼ੇਅਰ ਕਰ ਸਕਦਾ, ਤੁਸੀਂ ਇੰਟਰਨੈਟ ਤੋਂ ਡਾਊਨਲੋਡ ਕਰ ਸਕਦੇ ਹੋ, ਸਾਰਾ ਕੁਝ ਚੱਲਦਾ।
ਕਰ ਸਕਦੇ ਜੀ, ਚੱਲਦਾ।
ਪਰ ਸੌਖੇ ਹੋਣ ਦੇ ਬਾਵਜੂਦ ਤੁਸੀਂ ਪੈਸੇ ਵੀ ਕਮਾਈ ਜਾਂਦੇ ਹੋ, ਮੈਂ ਸਾਰੇ ਪੱਤਰਕਾਰਾਂ ਦੀ ਨਹੀਂ ਗੱਲ ਕਰਦਾ, ਪੈਸੇ ਵੀ ਕਮਾਉਂਦੇ ਹੋ, ਉਹਨਾਂ ਨੂੰ ਡਰਾਉਣੇ ਧਮਕਾਉਣੇ ਵੀ ਹੋ।
ਜੀ ਜੀ।
ਅਸੀਂ ਗੈਂਗਸਟਰਾਂ ਦੇ ਮਗਰ ਪਏ ਹੋਏ ਆ ਵੀ ਗੈਂਗਸਟਰ ਐਕਸਟੋਰਸ਼ਨ ਕਰਦੇ ਆ, ਧਮਕੀਆਂ ਦਿੰਦੇ ਆ। ਧਮਕੀਆਂ ਤਾਂ ਪੱਤਰਕਾਰ ਵੀ ਦਿੰਦੇ।
ਦੇਖੋ, ਕਿਤੇ ਨਾ ਕਿਤੇ ਜਿਹੜੀ ਹੈਗੀ ਇਹ ਗੱਲ ਜੁੜੀ ਹੈ ਜੀ, ਥੋੜੇ ਨਹੀਂ ਦਿੰਦੇ, ਬਹੁਤੇ ਦਿੰਦੇ ਆ ਧਮਕੀਆਂ।
ਅੱਛਾ, ਥੋੜੇ ਨਹੀਂ ਬਹੁਤੇ ਆ।
ਥੋੜੇ ਥੋੜੇ ਨਹੀਂ, ਬਹੁਤੇ ਧਮਕੀਆਂ ਦਿੰਦੇ ਆ। ਜਿਹੜਾ ਇਸ ਖੇਤਰ ਦੇ ਵਿੱਚ ਥੋੜੀ ਜਿਹੀ ਵੀ ਉਹ ਨੌਲੇਜ ਰੱਖ ਗਿਆ, ਉਹ ਕਿਸੇ ਅਦਾਰੇ ਨਾਲ ਜੁੜਿਆ ਜਾਂ ਨਹੀਂ ਜੁੜਿਆ, ਆਪਣਾ ਚੈਨਲ ਡਿਵੈਲਪ ਕਰ ਲਿਆ, ਸੋਸ਼ਲ ਮੀਡੀਆ ਤੇ ਆ ਗਿਆ, ਖਬਰ ਬਣਾ ਕੇ ਪਾਉਣੀ ਆ ਗਈ, ਉਹ ਲੋਕ ਸਗੋਂ ਵੱਧ ਐਕਟਿਵ ਆ ਕਿ ਉਹਨਾਂ ਦਾ ਸਾਰੀ ਦਿਹਾੜੀ ਫੋਕਸ ਹੀ ਇਸ ਗੱਲ ਤੇ ਰਹਿੰਦਾ ਵੀ ਅੱਜ ਮੈਂ ਇੱਥੇ ਮਾਰਾਂ ਨਿਗਾਹ ਯਾਰ, ਅੱਜ ਮੇਰਾ ਦਾਅ ਕਿੱਥੇ ਲੱਗੂ।
ਹੂੰ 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 ਹੂੰ
ਬਹੁਤ ਸੰਮਤੀ ਦੇ ਵਿੱਚ ਇਹ ਲੋਕਾਂ ਨੇ ਜਗ੍ਹਾ ਘੇਰ ਲਈ।
ਅੱਛਾ, ਤੇ ਪਰ ਉਹ ਜਿਹੜੇ ਦੂਸਰੇ ਲੋਕ ਆ, ਜਿਹੜੇ ਤੁਸੀਂ ਕਹਿੰਦੇ ਕਿ ਨਹੀਂ ਯਾਰ ਕੁਛ ਕੁ ਲੋਕ ਚੰਗੇ ਵੀ ਹੈਗੇ ਆ, ਉਹ ਇਮਾਨਦਾਰੀ ਦੇ ਨਾਲ ਨਿੱਠ ਕੇ ਆਪਣਾ ਕੰਮ ਕਰਦੇ ਆ ਕਿ ਭਾਈ ਅਸੀਂ ਨਹੀਂ ਕਿਸੇ ਦੇ ਕੋਲੋਂ ਕੁਛ ਲੈਣਾ, ਅਸੀਂ ਨਹੀਂ ਨਾ ਕਾਲੀਆਂ ਭੇਡਾਂ ਦੇ ਵਿੱਚ ਰਲਣਾ,
ਜੀ ਜੀ ਜੀ
ਉਹਨਾਂ ਲੋਕਾਂ ਨੂੰ ਸਰਕਾਰੀ ਦਰਬਾਰੇ ਤੁਹਾਨੂੰ ਲੱਗਦਾ ਮਾਣ ਘੱਟ ਮਿਲਦਾ?
ਜੀ ਨਹੀਂ ਜੀ, ਜਿਹੜੇ ਬੰਦੇ ਜਾਂ ਜਿਹੜੇ ਬੰਦਿਆਂ ਦੀ ਛਵੀ, ਹੁਣ ਸਾਡਾ ਜਗਰਾਉਂ ਛੋਟਾ ਸ਼ਹਿਰ ਆ, ਲੁਧਿਆਣਾ ਹੈਗਾ, ਅਫਸਰਸ਼ਾਹੀ ਨੂੰ ਲਗਭਗ ਸਾਰੀ ਜਾਣਕਾਰੀ ਹੁੰਦੀ ਹੈ ਵੀ ਕੌਣ ਕਿੰਨੇ ਪਾਣੀ 'ਚ।
ਨਹੀਂ, ਪਰ ਕਈ ਵਾਰ ਅਫਸਰ ਡਰਦਾ ਹੀ ਉਹਨੂੰ ਫਟਾਫਟ ਅੰਦਰ ਵਾੜ ਲੈਂਦਾ, ਤੇ ਜਦੋਂ ਪਤਾ ਹੋਵੇ ਵੀ ਸੱਗੂ ਸਾਹਿਬ ਨੇ ਪੈਸੇ ਲੈਣੇ, ਕਹਿੰਦਾ ਚਲ ਕੋਈ ਗੱਲ ਨਹੀਂ, ਸੱਗੂ ਸਾਹਿਬ ਦਸ ਮਿੰਟ ਬਹਿ ਵੀ ਲੈਣਗੇ ਤਾਂ ਵੀ ਕੋਈ ਗੱਲ ਨਹੀਂ, ਉਹਨੂੰ ਤਾਂ ਬੁਲਾਓ ਜਿਸ ਬੰਦੇ ਨੇ ਸਾਡੀ ਧੌਣ ਤੇ ਚਾਕੂ ਰੱਖਣਾ।
ਨਹੀਂ, ਮੇਰਾ ਖਿਆਲ ਨਹੀਂ ਉਹ ਉਸ ਬੰਦੇ ਨੂੰ ਉਹ ਵੀ ਜਿੱਦਾਂ ਉਹ ਲੋਕਾਂ ਨੂੰ ਨੋਕ ਤੇ ਰੱਖਦੇ ਆ ਕਿ ਉਹ ਉਹਨਾਂ ਲੋਕਾਂ ਨੂੰ ਅਫਸਰਸ਼ਾਹੀ ਵੀ ਉਸੇ ਢੰਗ ਨਾਲ ਡੀਲ ਕਰਦੀ ਹੈ, ਕੋਈ ਐਡੀ ਗੱਲ ਨਹੀਂ ਹੈ।
ਅੱਛਾ,
ਅਫਸਰਸ਼ਾਹੀ ਨੂੰ ਗਿਆਨ ਹੁੰਦਾ ਵਾ ਵੀ ਇਹ ਬੰਦਾ ਇਸ ਕੰਮ ਵਾਲਾ ਹੈਗਾ, ਇਹ ਬੰਦਾ ਇਸ ਕੰਮ ਵਾਲਾ ਹੈ। ਮੈਂ ਦੱਸਦਾ ਵੀ ਸਾਡੀਆਂ ਪੱਤਰਕਾਰੀ ਖੇਤਰ 'ਚ ਹੀ ਚਲੋ ਸਾਡੇ ਬੇਬਾਕ ਲਿਖਣ ਕਰਕੇ, ਇਮਾਨਦਾਰੀ ਦਾ ਕੀੜਾ ਕਰਕੇ ਬੜੇ ਲਿਟੀਗੇਸ਼ਨ ਬਹੁਤ ਜ਼ਿਆਦਾ।
ਹੂੰ ਅੱਛਾ,
ਠੀਕ ਆ, ਜੇ ਇਹ ਚੀਜ਼ ਨਾ ਹੁੰਦੀ, ਵੀ ਇਮਾਨਦਾਰੀ ਨਾਲ ਨਾ ਕੀਤਾ ਹੁੰਦਾ, ਤਾਂ ਮੇਰਾ ਖਿਆਲ ਨਹੀਂ ਹੈ ਵੀ ਮੈਂ ਅੱਜ ਇੱਥੇ ਤੁਹਾਡੇ ਵਿੱਚ ਹੁੰਦਾ, ਮੈਨੂੰ ਮੈਂ ਕੱਦਾ ਜੇਲ੍ਹ ਭੇਜਿਆ ਹੁੰਦਾ।
ਹੂੰ ਉਹ ਹੋਏ ਤੁਹਾਡੇ ਤੇ ਇਦਾਂ ਪਰਚੇ ਪੁਰਚੇ ਕੋਈ ਬਹੁਤ?
ਬੜੇ ਨਹੀਂ, ਪਰਚਾ ਨਹੀਂ, ਉਹ ਉਸੇ ਗੱਲੋਂ ਬਚਿਆ ਨਾ,
ਹਾਂ, ਉਦਾਂ ਹਾਂ।
ਜੇ ਸਹੀ ਆ ਤਦੇ ਬਚਿਆ, ਨਹੀਂ ਤਾਂ ਜਿਵੇਂ ਲੋਕ ਅਗਲਾ ਤੁਸੀਂ ਅੱਜ ਕੱਲ੍ਹ ਤਾਂ ਹੈਗਾ, ਅਗਲਾ ਕਹਿੰਦਾ ਯਾਰ ਉਹ ਫਲਾਣੇ ਨੇ ਤਾਂ ਮੈਨੂੰ ਐਂ ਕਹਿ ਤਾ ਸੀ, ਐਂ ਬੜੀਆਂ ਦਰਖਾਸਤਾਂ ਹੁੰਦੀਆਂ, ਦਰਖਾਸਤਬਾਜ਼ੀ ਹੁੰਦੀ ਹੈ, ਫਸਾਉਣ ਦੀ ਕੋਸ਼ਿਸ਼ ਹੁੰਦੀ ਹੈ, ਪਰ ਨਹੀਂ, ਜਦੋਂ ਜੇ ਤੁਸੀਂ ਸਹੀ ਹੋ ਤਾਂ ਤੁਹਾਡਾ ਕੋਈ ਉਹਨੂੰ
ਅੱਛਾ, ਹੂੰ ਪਰ ਇਮਾਨਦਾਰ ਬੰਦਾ ਤਾਂ ਜ਼ਿਆਦਾ ਪਿਸਦਾ ਅੱਜ ਦੇ ਸਮਾਜ ਦੇ ਵਿੱਚ।
ਪਿਸਦਾ ਹੀ ਆ ਨਾ ਜੀ, ਪਿਸਿਆ, ਮੈਂ ਵੀ ਪਿਸਿਆ ਪਿਸਿਆ, ਪਰ ਗੱਲ ਇਹ ਆ ਵੀ ਜੇ ਆਪਾਂ ਕਹੀਏ ਉਸ ਹੱਦ ਤੱਕ ਅਫਸਰਸ਼ਾਹੀ ਨੂੰ ਵੀ ਪਤਾ ਵਾ ਵੀ ਇਹ ਬੰਦਾ ਸਹੀ ਆ, ਤੇ ਉਹ ਲੱਖ ਉਹ ਕੋਈ ਅਗਲਾ ਯਤਨ ਕਰੀ ਚੱਲੇ, ਪਰ ਤੁਹਾਡੇ ਤੇ ਕਾਰਵਾਈ ਨਹੀਂ ਉੱਦਾਂ ਦੀ ਕਰ ਸਕਦੇ, ਨਹੀਂ ਹੁੰਦੀ ਬਿਲਕੁਲ।
ਹਾਂ, ਹਾਂ, ਪਿਸੇ ਆ। ਹਾਂ, ਅੱਛਾ, ਸਾਥ ਮਿਲ ਜਾਂਦਾ।
ਪਰ ਜਿਹੜੇ ਹੁਣ ਦੇਖੋ, ਬੜਾ ਆਪਾਂ ਪਹਿਲਾਂ ਹੀ ਗੱਲ ਕੀਤੀ ਕਿ ਪੇਸ਼ਾ ਜਿਹੜਾ ਹੈਗਾ ਆ ਇਹ ਸੇਵਾ ਆ, ਇਹ ਸਰਵਿਸ ਤੁਸੀਂ ਦਿੰਦੇ ਹੋ ਪੱਤਰਕਾਰ, ਇਹ ਧੰਦਾ ਨਹੀਂ ਹੈ, ਇਹ ਕਿੱਤਾ ਨਹੀਂ ਹੈ, ਤੁਸੀਂ ਕੋਈ ਚੀਜ਼ ਵੇਚਦੇ ਨਹੀਂ ਹੈਗੇ, ਤੁਹਾਡੇ ਕੋਲ ਕੋਈ ਚੀਜ਼ ਐਸੀ ਨਹੀਂ ਹੈ ਕਿ ਤੁਸੀਂ ਉਹਨੂੰ ਵੇਚਣਾ ਆ, ਤੁਸੀਂ ਸਰਵਿਸਿਜ਼ ਦੇ ਰਹੇ ਹੋ, ਤੁਸੀਂ ਲੋਕਾਂ ਦੇ ਵਿਚਾਲੇ, ਸਰਕਾਰ ਦੇ ਵਿਚਾਲੇ ਇੱਕ ਸ਼ੀਸ਼ਾ, ਤੁਸੀਂ ਸਰਕਾਰ ਨੂੰ ਵੀ ਉਹਦਾ ਮੂੰਹ ਦਿਖਾਉਣਾ, ਤੁਸੀਂ ਲੋਕਾਂ ਨੂੰ ਵੀ ਉਹਨਾਂ ਦੇ ਅਧਿਕਾਰਾਂ ਦੇ ਸੰਬੰਧੀ ਜਾਗਰੂਕ ਕਰਨਾ।
ਮਿਲਦਾ ਜੀ ਜੀ, ਨਹੀਂ ਤਾਂ ਬਿਲਕੁਲ ਜੀ, ਬਿਲਕੁਲ ਜੀ ਜੀ, ਪੁਲ, ਬਿਲਕੁਲ ਬਿਲਕੁਲ
ਪਰ ਤੁਹਾਨੂੰ ਲੱਗਦਾ ਕਿ ਜੇਕਰ ਆਪਾਂ ਛਾਨਣੀ ਲੈ ਕੇ ਛਾਨਣ ਲੱਗ ਪਈਏ ਕਿੰਨੇ ਕੁ ਰਹਿ ਜਾਣਗੇ?
ਜੀ, ਬਹੁਤ ਥੋੜ੍ਹੇ ਜੀ ਛਾਨਣ ਲੱਗ ਕੇ ਜੇ ਹੋਵੇ। ਇਹ ਚਾਹੀ ਚਾਹੀਦਾ ਜੀ, ਇਹ ਸਰਕਾਰ ਨੂੰ ਚਾਹੀਦਾ, ਬਰੋਡਕਾਸਟ ਮਹਿ ਮਹਿਕਮੇ ਨੂੰ ਚਾਹੀਦਾ ਇਸ ਪਾਸੇ ਛਾਨਣਾ।
ਹਾਂ,
ਹੁਣ ਜਿਹੜਾ ਹੈਗਾ ਅੱਜ ਦੇ ਮੌਜੂਦਾ ਸਮੇਂ 'ਚ ਇਸ ਪਾਸੇ ਛਾਨਣਾ ਲੱਗਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਅੱਛਾ,
ਤਦੇ ਹੀ ਅਸੀਂ ਸਮਾਜ ਦੀ ਗੱਲ ਕਰ ਸਕਾਂਗੇ, ਤਦੇ ਅਸੀਂ ਜਿਹੜੀ ਸਮਾਜ ਦੇ ਵਿੱਚ ਸਾਰਥਕਤਾ ਜਾਂ ਜੋ ਮੀਡੀਏ ਦੇ ਪ੍ਰਤੀ ਲੋਕਾਂ ਦਾ ਪਹਿਲਾਂ ਵਿਸ਼ਵਾਸ ਹੁੰਦਾ ਸੀ ਉਹਨੂੰ ਬਹਾਲ ਕਰ ਸਕਾਂਗੇ।
ਹੂੰ
ਨਹੀਂ ਬਹਾਲ ਨਹੀਂ। ਕੋਈ ਸਮਾਂ ਸੀਗਾ ਜੀ ਜਿੰਨੇ ਵੱਡੇ ਸਕੈਮ ਹੈਗੇ ਸਾਰੇ ਮੀਡੀਆ ਨੇ ਕੱਢੇ ਆ ਜੀ, ਕੋਈ ਰਾਜਨੀਤਿਕ ਲੋਕਾਂ ਨੇ ਕਿਸੇ ਨੇ ਨਹੀਂ ਕੱਢੇ।
ਜੀ,
ਜਿੰਨੇ ਸਕੈਮ ਕੱਢੇ ਆ ਉਹ ਸਾਰੇ ਮੀਡੀਆ ਨੇ ਕੱਢੇ ਆ ਟੋਟਲ, ਔਰ ਵੱਡੀਆਂ ਵੱਡੀਆਂ ਸਰਕਾਰਾਂ ਤੱਕ ਮੀਡੀਏ ਦੇ ਸਕੈਮ ਖੋਲ੍ਹਣ ਨਾਲ ਡਿੱਗੀਆਂ।
ਹੂੰ ਜੀ ਜੀ ਹੂੰ।
ਪਰ ਅੱਜ ਉਹ ਸਮਾਂ ਨਹੀਂ ਹੈਗਾ। ਵੱਡੇ ਚੈਨਲ ਹੈਗੇ ਆ, ਉਹ ਸਮਝੌਤਾ ਕਰ ਜਾਂਦੇ ਆ ਜੀ, ਤੁਸੀਂ ਦੰਦੇ ਹੈਗੇ ਵੱਡੀਆਂ ਕੰਪਨੀਆਂ ਨਾਲ ਸਮਝੌਤੇ ਐਡ 'ਤੇ ਹੁੰਦੇ ਆ ਜੀ।
ਹੂੰ
ਉਹ ਨਹੀਂ ਜੋ ਕੁਛ ਚੱਲਣਾ ਚਾਹੀਦਾ ਨਹੀਂ ਚੱਲਦਾ। ਦੇਸ਼ ਹਿੱਤ ਦੀ ਗੱਲ ਕਰਨ ਵਾਲੀ ਹੁੰਦੀ ਹੈ, ਉੱਥੇ ਤੋੜ ਮਰੋੜ ਹੋ ਜਾਂਦੀ ਹੈ ਜੀ।
ਜੀ।
ਇਹ ਆਪਾਂ ਆਮ ਦੇਖਦੇ ਹਾਂ ਜੀ, ਇੱਕ ਰੂਟੀਨ ਮੈਟਰ ਹੋ ਗਿਆ ਹੈ।
ਚੌਥਾ ਆਪਾਂ ਇਹਨੂੰ ਕਹਿੰਦੇ ਵੀ ਇਹ ਸਾਡਾ ਸਤੰਭ ਆ, ਖੰਭਾ ਆ, ਪਿੱਲਰ ਆ ਇਹ ਡੈਮੋਕ੍ਰੇਸੀ ਦਾ।
ਬਿਲਕੁਲ ਬਿਲਕੁਲ ਜੀ ਜੀ
ਤੁਹਾਨੂੰ ਲੱਗਦਾ ਕਿ ਪਿੱਲਰ ਭੁਰਨਾ ਸ਼ੁਰੂ ਹੋ ਗਿਆ?
ਬਿਲਕੁਲ ਜੀ, ਕਮਜ਼ੋਰ ਹੋ ਗਿਆ ਜੀ। ਉਹ ਜਦੋਂ ਸੇਵਾ ਤੋਂ ਤੁਸੀਂ ਇੱਕ ਬਿਜ਼ਨਸ ਵਾਲੇ ਪਾਸੇ ਚੱਲ ਪਓ, ਫਿਰ ਉਹ ਨੈਚੁਰਲੀ ਆ ਉਹਦੇ 'ਚ ਖੋਰਾ ਲੱਗਣਾ ਲੱਗਿਆ ਜੀ ਲੱਗਦਾ।
ਹੂੰ ਹੂੰ
ਪੱਤਰਕਾਰ ਨੂੰ ਨਾ ਅੱਜ ਦੇ ਸਮੇਂ ਦੇ ਵਿੱਚ ਬਹੁਤੀ ਕੋਈ ਖਬਰ ਨੂੰ ਐਡਾ ਕੋਈ ਬਹੁਤਾ ਮਹੱਤਵ ਦਿੰਦਾ, ਨਾ ਕੋਈ ਉਹਦੇ 'ਤੇ ਉਹ ਕੋਈ ਜੇ ਆਪਾਂ ਕਹੀਏ ਅੱਗੇ ਹੁੰਦੀ ਸੀ, ਅੱਗੇ ਜੇ ਇੱਕ ਖਬਰ ਲੱਗ ਨਹੀਂ ਪੁਲਿਸ ਨੇ ਵੀ ਫੱਟਦੇ ਨੇ ਐਕਸ਼ਨ ਲੈ ਲੈਣਾ ਜੀ, ਜਿਹਦੇ ਸੰਬੰਧਿਤ ਲੱਗੀ।
ਹੂੰ ਐਕਸ਼ਨ ਲੈ ਲੈਣਾ, ਹੂੰ
ਅੱਗੇ ਡੀ ਪੀ ਆਰ ਦੀ ਡਿਊਟੀ ਹੁੰਦੀ ਸੀ, ਅੱਜ ਅਖਬਾਰਾਂ ਦੀ ਸਰਕੂਲੇਸ਼ਨ ਇੰਨੀ ਨਹੀਂ ਸੀ ਹੁੰਦੀ।
ਜੀ।
ਅਖਬਾਰ ਦੀ ਕਟਿੰਗ ਜਿਹੜੇ ਡੀ ਪੀ ਆਰ ਓ ਮਹਿਕਮੇ ਦਾ ਕੰਮ ਇਹ ਹੁੰਦਾ ਸੀਗਾ ਵੀ ਜਿਹੜੇ ਅਖਬਾਰ ਦੇ ਜਿਹੜੇ ਮਹਿਕਮੇ ਨਾਲ ਸੰਬੰਧਿਤ ਖਬਰ ਲੱਗੀ ਆ ਉਹਦੀ ਕਟਿੰਗ ਕੱਟ ਕੇ ਉਹਨਾਂ ਨੇ ਉਹਨਾਂ ਨੂੰ ਭੇਜਣੀ ਹੁੰਦੀ ਸੀ, ਭੇਜਣੀ ਹੁੰਦੀ ਆਹ ਹੋ ਗਿਆ।
ਭੇਜਣੀ ਆ ਵੀ ਆਹ ਆਹ ਕੰਮ ਹੋ ਗਿਆ।
ਹੁਣ ਅਖਬਾਰਾਂ ਦਾ ਦਾਇਰਾ ਜਿਹੜਾ ਹੈਗਾ ਉਹ ਸੀਮਿਤ ਰਹਿ ਗਿਆ, ਹਰ ਸ਼ਹਿਰ ਦੇ ਪੇਜ ਅਲੱਗ ਹੋ ਗਏ।
ਹੂੰ
ਇੱਕ ਅਖਬਾਰ ਆ ਜੀ ਉਹ ਜਲੰਧਰ ਤੋਂ ਛਪਦਾ ਹੈਗਾ, ਉਹਦਾ ਜਗਰਾਉਂ ਐਡੀਸ਼ਨ ਅੱਡ ਆ, ਮੁੱਲਾਂਪੁਰ ਐਡੀਸ਼ਨ ਅੱਡ ਆ, ਲੁਧਿਆਣਾ ਐਡੀਸ਼ਨ ਅੱਡ ਆ, ਰਾਏਕੋਟ ਐਡੀਸ਼ਨ ਅੱਡ ਆ, ਮੋਗਾ ਐਡੀਸ਼ਨ ਅੱਡ ਆ, ਸਭ ਦਾ ਇੱਕ ਇੱਕ ਸਫੇ ਤੱਕ ਸੀਮਿਤ ਰਹਿ ਗਿਆ।
ਹੂੰ ਇੱਕ ਸਫ਼ੇ ਦੇ ਵਿੱਚ ਆਪਾਂ ਕਿਸੇ ਖੇਤਰ ਨੂੰ ਸੀਮਤ ਨਹੀਂ ਨਾ ਕਰ ਸਕਦੇ।
ਉਹ ਫਿਰ ਉਹੀ ਕਹਿੰਦਾ ਨਾ ਜੀ, ਉਹਦੀ ਅਸਰ ਨਾ ਹੋਣ ਦਾ ਜਿਹੜੀ ਅਫਸਰਸ਼ਾਹੀ ਹੈਗੀ ਆ ਉਹ ਉਹਨਾਂ ਨੂੰ ਵੀ ਪਤਾ ਵੀ ਸਾਡੀ ਕਿਹੜਾ ਇਹ ਗਾਹਾਂ ਜਾਣੀ ਆ।
ਉਹਨਾਂ ਨੇ ਕੰਨ ਹੀ ਵਲੇਟ ਲਿਆ ਵੀ ਅਸੀਂ ਤਾਂ ਕਰਨਾ ਹੀ ਕੁਛ ਨੀ ਗਾ, ਹਨਾ।
ਬਲੇਟਲੀ ਕਰਨਾ ਨਹੀਂ ਹੈ ਨਾ। ਇਸ ਕਰਕੇ ਵੀ ਉਹ ਉਹ ਜਿਹੜੀ ਖਬਰ ਦਾ ਉਦੋਂ ਅਸਰ ਹੁੰਦਾ ਸੀ, ਉਦੋਂ ਇੱਕ ਐਡੀਸ਼ਨ ਹੁੰਦਾ ਸੀ ਜਿੱਥੇ ਇੱਕ ਵਾਰੀ ਖਬਰ ਲੱਗ ਗਈ ਉਹਦੇ 'ਤੇ ਐਕਸ਼ਨ ਵੀ ਹੁੰਦਾ ਸੀ ਤੇ ਰਿਐਕਸ਼ਨ ਵੀ ਹੁੰਦਾ ਸੀ।
ਹੂੰ
ਹੁਣ ਨਾ ਐਕਸ਼ਨ ਹੁੰਦਾ ਨਾ ਰਿਐਕਸ਼ਨ ਹੁੰਦਾ।
ਤੇ ਫਿਰ ਹੁਣ ਇਹ ਫਿਰ ਪੱਤਰਕਾਰੀ ਦਾ ਫਿਰ ਹੁਣ ਗਾਂਹ ਕੀ ਸਕੋਪ ਦੇਖਦੇ ਵੀ ਇਹ ਤੁਰ ਕਿੱਧਰ ਨੂੰ ਪਊਗੀ?
ਜੇ ਛਾਨਣਾ ਲੱਗੂਗਾ ਜੀ ਇਹਦੇ ਸੰਬੰਧ ਤੇ ਕੋਈ ਸਰਕਾਰ ਨੀਤੀ ਬਣਾਵੇ, ਕੋਈ ਬ੍ਰੌਡਕਾਸਟਿੰਗ ਮਹਿਕਮਾ ਨੀਤੀ ਬਣਾਵੇ, ਸਾਡਾ ਪੱਤਰਕਾਰ ਭਾਈਚਾਰਾ ਹੀ ਨਹੀਂ,
ਹੂੰ ਜਿਹੜਾ ਤੁਹਾਡਾ ਡੀ ਪੀ ਆਰ ਓ ਮਹਿਕਮਾ ਆ, ਉਹ ਸਾਰੇ ਪੱਤਰਕਾਰਾਂ ਨੂੰ ਦੇਖਦਾ ਵੀ ਉੱਥੋਂ ਕਾਰਡ ਵੀ ਜਾਰੀ ਹੁੰਦੇ, ਇਸ਼ੂ ਹੁੰਦੇ ਆ, ਉਹ ਮਹਿਕਮਾ ਤੁਹਾਨੂੰ ਲੱਗਦਾ ਕਿ ਉਹ ਪੂਰੀ ਤਰ੍ਹਾਂ ਦੇ ਨਾਲ ਕਿਰਿਆਸ਼ੀਲ ਹੈਗਾ, ਐਕਟਿਵ ਹੈਗਾ ਕਿ ਜਾਂ ਚਿੱਟਾ ਹਾਥੀ ਹੈ ਸਰਕਾਰ ਦਾ?
ਉਹ ਚਿੱਟਾ ਹਾਥੀ ਹੈ ਜੀ, ਸਿਰਫ ਸਰਕਾਰ ਦੀਆਂ ਖਬਰਾਂ ਬਣਾਉਣ ਤੱਕ ਸੀਮਤ ਆ।
ਹੂੰ
ਹਰ ਜ਼ਿਲ੍ਹੇ ਦਾ ਜਿਹੜਾ ਡੀ ਪੀ ਆਰ ਓ ਮਹਿਕਮਾ, ਉਹਦਾ ਇੱਕ ਪੱਤਰਕਾਰ, ਦੋ ਪੱਤਰਕਾਰ ਸਰਕਾਰ ਦੇ ਜਿੱਥੇ ਜਾਣਾ ਹੈਗਾ ਨੁਮਾਇੰਦਗੀ ਸਰਕਾਰ ਦੇ ਆਹ ਪ੍ਰੋਗਰਾਮ ਕੀਤਾ, ਉਹ ਸਿਰਫ ਸਰਕਾਰ ਦੀਆਂ ਖਬਰਾਂ ਦੇਣ ਤੱਕ ਸੀਮਤ ਰਹਿ ਗਏ, ਉਦੋਂ ਅੱਗੇ ਕੁਛ ਨਹੀਂ
ਹੂੰ ਸਗੋਂ ਸਾਹਿਬ, ਜਿੱਦਾਂ ਆਪਣੀਆਂ ਸਰਕਾਰਾਂ ਆ, ਉਹ ਕਦੇ ਟੀਚਰਾਂ ਨੂੰ ਲੈ ਕੇ ਜਾਂਦੀਆਂ ਬਾਹਰ ਕਿ ਇਹਨਾਂ ਨੂੰ ਟ੍ਰੇਨਿੰਗ ਦਵਾ ਦਈਏ।
ਜੀ।
ਅਸੀਂ ਨਹੀਂ ਕਹਿੰਦੇ ਕਿ ਵਿਦੇਸ਼ ਦੀ ਪੱਤਰਕਾਰੀ ਬਹੁਤ ਤਕੜੀ ਆ ਜਾਂ ਸਟੀਕ ਆ, ਹਰ ਇੱਕ ਚੀਜ਼ ਉਹਨਾਂ ਦੀ ਸਹੀ ਆ, ਕਿਤੇ ਕਿਤੇ ਕੁਝ ਚੰਗਾ ਵੀ ਹੁੰਦਾ ਹੋਏਗਾ, ਹਰ ਥਾਂ ਕਿਸੇ ਚੀਜ਼ ਦਾ ਬੀਨਾਸ਼ ਥੋੜ੍ਹਾ ਹੁੰਦਾ, ਨਾ ਚੰਗਿਆਈ ਦਾ ਤੇ ਨਾ ਬੁਰਾਈ ਦਾ।
ਹਾਂ, ਨੈਗੇਟਿਵ ਪੋਜ਼ਿਟਿਵ।
ਪਰ ਚੱਕਰ ਇਹ ਆ ਕਿ ਤੁਹਾਨੂੰ ਲੱਗਦਾ ਕਿ ਇਹਨਾਂ ਪੱਤਰਕਾਰਾਂ ਨੂੰ ਜਿਹੜੇ ਸਾਡੇ ਪੰਜਾਬ ਦੇ ਵਿੱਚ ਆ, ਉਹਨਾਂ ਦੀ ਵੀ ਬਕਾਇਦਾ ਕੋਈ ਟ੍ਰੇਨਿੰਗ ਹੋਣੀ ਚਾਹੀਦੀ ਕਿ ਕਿਵੇਂ ਅੰਤਰਰਾਸ਼ਟਰੀ ਪੱਧਰ ਦੀ ਖਬਰ ਨੂੰ, ਰਾਸ਼ਟਰੀ ਪੱਧਰ ਦੀ ਖਬਰ ਨੂੰ, ਤੁਹਾਡੀ ਸੂਬਾਈ ਪੱਧਰ ਦੀ ਖਬਰ ਨੂੰ, ਖੇਤਰੀ ਪੱਧਰ ਦੀ ਖਬਰ ਨੂੰ ਕਿਵੇਂ ਤੁਸੀਂ ਲੋਕਾਂ ਦੇ ਸਾਹਮਣੇ ਲੈ ਕੇ ਜਾਣਾ। ਇੱਥੇ ਤਾਂ ਕੁਝ ਪਤਾ ਹੀ ਨਹੀਂ ਲੱਗਦਾ। ਉਹਨਾਂ ਦੀ ਵਰਡਿੰਗ ਅਖਬਾਰਾਂ ਦੇ ਵਿੱਚ ਜਿਹੜੀ ਉਹ ਇਦਾਂ ਦੀ ਹੋ ਗਈ ਹੈ ਕਿ ਉਹ ਪਹਿਲਾਂ ਤਾਂ ਖਬਰਾਂ ਸੁਣਨ ਤੋਂ ਖੌਫ ਆਉਂਦਾ ਸੀ, ਹੁਣ ਪੜ੍ਹਨ ਤੋਂ ਵੀ ਖੌਫ ਆਉਂਦਾ।
ਇਹ ਇਸ ਵਿਸ਼ੇ 'ਤੇ ਨਾ ਜਦੋਂ ਥੋੜ੍ਹਾ ਪਿੱਛੇ ਜਾਈਏ, ਉਦੋਂ ਸੈਮੀਨਾਰ ਹੁੰਦੇ ਸੀ, ਸਾਡੀਆਂ ਪੱਤਰਕਾਰਾਂ ਦੀਆਂ ਯੂਨੀਅਨ ਹੁੰਦੇ ਸੀ, ਪੰਜਾਬ ਲੈਵਲ 'ਤੇ ਯੂਨੀਅਨ ਹੋ ਗਈ, ਖੇਤਰੀ ਲੈਵਲ 'ਤੇ ਯੂਨੀਅਨ ਹੋ ਗਈ। ਅਸੀਂ ਖੁਦ ਸੈਮੀਨਾਰ ਲਾਉਂਦੇ ਸੀ, ਸੈਮੀਨਾਰ ਲੱਗਦੇ ਸੀ, ਉਹਦੇ 'ਚ ਵਕਤਾ ਬੁਲਾਉਂਦੇ ਸੀ, ਵੱਡੇ ਅਖਬਾਰਾਂ ਦੇ ਜਿਹੜੇ ਚੀਫ ਐਡੀਟਰ ਆ ਜਾਂ ਕਾਲਮ ਨਵੀਸ ਹੈਗੇ ਆ, ਇਹਨਾਂ ਨੂੰ ਬੁਲਾਉਂਦੇ ਸੀਗੇ, ਬਕਾਇਦਾ ਡਿਸਕਸ਼ਨ ਹੁੰਦੀ ਸੀ।
ਅੱਛਾ ਜੀ। ਜੀ,
ਪਰ ਹੁਣ ਉਹ ਜਿਹੜਾ ਹੈਗਾ ਸਮਾਂ ਤਬਦੀਲ, ਹੁਣ ਕੋਈ ਪੱਤਰਕਾਰ, ਸਰਕਾਰਾਂ ਹੀ ਜਿਹੜੀਆਂ ਹੈਗੀਆਂ ਉਹ ਇਹ ਚਾਹੁੰਦੀਆਂ ਹੈਗੀਆਂ ਵੀ ਪੱਤਰਕਾਰ ਸਰਕਾਰੀ ਦਾਇਰੇ ਤੋਂ ਬਾਹਰ ਜਾਣ ਨਾ।
ਹੂੰ
ਜਿਹੜਾ ਕੋਈ ਜਾਂਦਾ ਉਹਦੇ ਖਿਲਾਫ ਸਰਕਾਰ ਖੁਦ ਹੀ ਪਲੇਟਫਾਰਮ ਤਿਆਰ ਕਰਨ ਲੱਗ ਜਾਂਦੀ ਹੈ। ਇਹਦੀਆਂ ਅਨੇਕਾਂ ਮਿਸਾਲਾਂ ਹੈਗੀਆਂ ਵਾ ਜਿਹਨਾਂ ਜਿਹਦੇ 'ਚ ਇਹ ਬੇਬਾਕ ਲੇਖਣੀ ਕਰਕੇ, ਸਰਕਾਰ ਦੇ ਖਿਲਾਫ ਲਿਖਣ ਕਰਕੇ ਕਈ ਪੱਤਰਕਾਰਾਂ ਦੇ ਪਰਚੇ ਹੋ ਗਏ ਜਾਂ ਕਈਆਂ ਨੂੰ ਢੰਗ ਢੰਗ ਨਾਲ ਸਰਕਾਰ ਨੇ ਦਬਾ ਲਿਆ, ਦਬਾ ਨਹੀਂ ਦਬਾ ਲਿਆ ਜੀ, ਦਬਾ ਲਿਆ।
ਦਬਾਉਣਾ ਚਾਹੁੰਦੀ ਜਾਂ ਕਿਤੇ ਕਿਤੇ ਪੇਜ ਬੰਦ ਕਰ ਦਿੱਤਾ। ਹਾਂ,
ਜੇ ਕੋਈ ਤੁਸੀਂ ਬੋਲਦੇ ਹੋ, ਇੱਥੋਂ ਤੱਕ ਹੀ ਲਾ ਲਓ ਵੀ ਤੁਸੀਂ ਐਸ ਸਰਕਾਰ ਦਾ ਤਾਂ ਇਸ ਹੱਦ ਤੱਕ ਹੈਗਾ ਵੀ ਜੇ ਕਿਸੇ ਖੇਤਰ ਦੇ ਤੁਸੀਂ ਕੋਈ ਪੱਤਰਕਾਰ ਕਿਸੇ ਖੇਤਰ ਦੇ ਐਮ ਐਲ ਏ ਦੇ ਜਾਂ ਮੰਤਰੀ ਦੇ ਖਿਲਾਫ ਬੋਲਦਾ ਹੈਗਾ ਜਾਂ ਲਿਖਦਾ ਹੈਗਾ, ਉਹਨੂੰ ਉਸੇ ਖੇਤਰ ਦੇ ਜਿਹੜਾ ਹੈਗਾ ਰਾਜਨੀਤਿਕ ਨੇਤਾ ਉਹਦੇ ਵੱਲੋਂ ਕਾਰਵਾਈ ਸ਼ੁਰੂ ਕਰ ਦਿੰਦੇ।
ਹੂੰ ਤੰਗ ਕਰਦੇ ਆ।
ਹਾਂ, ਅੰਦਰੋਂ ਖਾਤੀ ਜੀ ਬਿਲਕੁਲ। ਉਹ ਕੋਈ ਫਿਰ ਕਹਿੰਦੇ ਜੀ ਲੱਭ ਕੇ ਲਿਆਓ ਜੀ, ਇਹਦਾ ਆਹ ਕਰੋ ਜੀ। ਪੁਲਿਸ ਜਿਹੜੀ ਹੈਗੀ ਅੱਜ ਕੱਲ੍ਹ ਪਹਿਲਾ ਸਮਾਂ ਸੀਗਾ ਜਦੋਂ ਪੁਲਿਸ ਦੀ ਸਰ ਰਾਜਨੀਤਿਕ ਦਖਲਅੰਦਾਜ਼ੀ ਘੱਟ ਹੁੰਦੀ ਸੀ।
ਅੱਛਾ, ਪਹਿਲਾਂ ਘੱਟ ਸੀ ਕਿ ਸ਼ੁਰੂ ਤੋਂ ਹੀ ਰਹੀ ਹੈ?
ਘੱਟ ਲਈ ਨਹੀਂ, ਦਖਲਅੰਦਾਜ਼ੀ ਰਹੀ ਆ।
ਹਾਂ।
ਜਿਉਂ-ਜਿਉਂ ਸਮਾਂ ਤਬਦੀਲ ਹੁੰਦਾ ਗਿਆ, ਆਧੁਨਿਕ ਨੂੰ ਆਪਾਂ ਕਹਿ ਦੇਣਾ ਵੀ ਆਧੁਨਿਕ ਸਮਾਂ ਆ ਗਿਆ ਜੀ, ਉਹ ਹੋ ਗਿਆ, ਤਿਉਂ ਤਿਉਂ ਜਿਹੜੀ ਰਾਜਨੀਤਿਕ ਦਖਲਅੰਦਾਜ਼ੀ ਜ਼ਿਆਦਾ ਹੋ ਗਈ ਆ।
ਹੂੰ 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 ਹੂੰ
ਜ਼ਿਆਦਾਤਰ ਅਫਸਰ ਜਿਹੜੇ ਹੈਗੇ ਆ ਉਹ ਸਵੇਰ ਨੂੰ ਰਾਜਨੀਤਿਕ ਲੋਕਾਂ ਦਾ ਮੂੰਹ ਹੀ ਤੱਕਦੇ ਆ ਵੀ ਕੀ ਆਰਡਰ ਆਊ।
ਅੱਛਾ।
ਤੁਸੀਂ ਖਿਲਾਫ ਲਿਖਦੇ ਹੋ, ਤੁਹਾਡੇ ਖਿਲਾਫ ਅਗੇਂਸਟ ਕੋਈ ਦਰਖਾਸਤ ਆਈ ਆ ਜਾਂ ਦੇਤੀ ਜਾਂ ਦਵਾ ਲਈ, ਉਹ ਉਹਨੂੰ ਪ੍ਰਮੁੱਖਤਾ ਨਾਲ ਲਿਆ ਜਾਊ ਵੀ ਆ ਗਿਆ ਯਾਰ ਥੱਲੇ।
ਹੂੰ ਹੂੰ ਹੂੰ
ਜਿਹੜੇ ਤੁਹਾਡੇ ਪੱਖ 'ਚ ਬਾਲਟੀ ਲੈ ਕੇ ਬੈਠੇ ਆ, ਚਾਪਲੂਸੀ ਕਰਦੇ ਆ, ਉਹ ਤੁਹਾਡੇ ਖਿਲਾਫ ਦਿੰਦੇ ਆ ਤਾਂ ਲੈਂਦੇ ਆ, ਤੁਹਾਡੇ ਉਹਨਾਂ ਦੇ ਅਗੇਂਸਟ ਜਾਂਦੀ ਆ ਤਾਂ ਕੋਈ ਉਹ ਨਹੀਂ ਕੀਤਾ ਜਾਂਦਾ ਉਹਨੂੰ।
ਹੂੰ।
ਇੱਕ ਤੁਸੀਂ ਸਹੀ ਲਿਖੋਗੇ, ਹਲਕੇ ਦੀ ਗੱਲ ਕਰੋਗੇ, ਨੈਚੁਰਲੀ ਆ ਵੀ ਉਹ ਹਲਕੇ ਦੇ ਵਿਧਾਇਕ ਦੇ ਜਾਂ ਮੰਤਰੀ ਦੇ ਉਹਦੇ ਨੈਗੇਟਿਵ ਜਾਣੀ ਹੈ।
ਦੇਖੋ, ਹੁਣ ਗੱਲ ਇੱਥੇ ਇੱਕ ਹੋਰ ਨਿਕਲ ਕੇ ਆ ਗਈ ਵੀ ਸਰਕਾਰ, ਅਸੀਂ ਕਿਸੇ ਪਾਰਟੀ ਦਾ ਬਿਨਾਂ ਨਾਮ ਲਿਆ, ਪੱਤਰਕਾਰਾਂ ਨੂੰ ਵੀ ਦਬਾਉਂਦੀ, ਉਧਰੋਂ ਪੁਲਿਸ ਨੂੰ ਵੀ ਦਬਾਉਂਦੀ, ਮਹਿਕਮਿਆਂ ਨੂੰ ਵੀ ਦਬਾਉਂਦੀ, ਪ੍ਰੈਸ਼ਰਾਈਜ਼ ਸਾਰਿਆਂ ਨੂੰ ਕਰ ਦਿੱਤਾ।
ਜੀ, ਬਿਲਕੁਲ ਜੀ, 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 ਕਰਤਾ।
ਲੋਕ ਕਿੱਥੇ ਜਾਣ? ਲੋਕਾਂ ਨੂੰ ਯਕੀਨ ਪੱਤਰਕਾਰਾਂ ਤੇ ਕਿ ਜੇ ਸਾਡੀ ਸਰਕਾਰ ਨੇ ਨਾ ਜੁਣੀ ਸੁਣੀ ਕਿਤੇ, ਅਸੀਂ ਤੁਹਾਨੂੰ ਕਵਾਂਗੇ, ਤੁਹਾਡੀ ਨਾ ਸੁਣੀ ਅਸੀਂ ਥਾਣੇ ਕਵਾਂਗੇ, ਅਸੀਂ ਜਾਂ ਡਿਪਾਰਟਮੈਂਟਸ ਦੇ ਵਿੱਚ ਜਾਵਾਂਗੇ, ਨਾ ਡਿਪਾਰਟਮੈਂਟ ਸੁਣੇ, ਨਾ ਪੁਲਿਸ ਵਾਲੇ ਸੁਣ, ਨਾ ਪੱਤਰਕਾਰ ਸੁਣ, ਲੋਕ ਕਿੱਥੇ ਜਾਣ?
ਜੀ, ਤੇ ਲੋਕ ਫਿਰ ਹੁਣ ਅੱਜ ਦੀ ਸਥਿਤੀ ਦੇ ਵਿੱਚ ਲੋਕ ਹੈ ਹੀ ਰਾਮ ਭਰੋਸੇ ਜੀ।
ਹੂੰ
ਅੱਜ ਦੀ ਸਥਿਤੀ ਜੇ ਤੁਸੀਂ ਕਹੋ ਕੋਈ ਆ ਗਿਆ ਬੰਦਾ, ਕੋਈ ਪੀੜਤ ਆ ਆਉਂਦਾ, ਅੱਗੇ ਲੋਕ ਸਰਕਾਰ ਜਾਂ ਪ੍ਰਸ਼ਾਸਨ ਨਾਲੋਂ ਵੱਧ ਯਕੀਨ ਪੱਤਰਕਾਰ ਤੇ ਕਰਦੇ ਸੀ।
ਕਰਦੇ ਸੀ।
ਕੋਈ ਖਬਰ ਸਾਡੇ ਸਮੇਂ ਤੁਸੀਂ ਨਾ ਵੀ ਜਦੋਂ ਅਸੀਂ ਕਰਦੇ ਸੀਗੇ, ਲੋਕ ਥਾਣੇ ਕਚਹਿਰੀ ਜਾਣ ਤੋਂ ਪਹਿਲਾਂ ਸਾਡੇ ਕੋਲੇ ਆ ਜਾਂਦੇ ਸੀ ਵੀ ਯਾਰ ਸਾਡੇ ਨਾਲ ਐਂ ਹੋ ਗਿਆ, ਤੇ ਅਸੀਂ ਕਹਿੰਦੇ ਵੀ ਸੀ ਜੋ ਸਾਡੇ ਕਰਨ ਵਾਲਾ ਹੁੰਦਾ ਸੀ, ਜੇ ਅਸੀਂ ਅਫਸਰਸ਼ਾਹੀ ਨੂੰ ਕਹਿੰਦੇ ਸੀ ਤੇ ਸਾਡੀ ਸੁਣੀ ਜਾਂਦੀ ਸੀ ਤੇ ਕਾਰਵਾਈ ਮੰਨਦੇ ਸੀ, ਹੁੰਦੀ ਸੀ।
ਹੂੰ ਹੂੰ ਮੰਨਦੇ ਸੀਗੇ, ਹੂੰ
ਹੁਣ ਜਿਹੜੀ ਹੈਗੀ ਆ, ਹੁਣ ਸਥਿਤੀ ਚੇਂਜ ਹੋ ਗਈ ਹੈ ਜੀ। ਹੁਣ ਅਫਸਰਸ਼ਾਹੀ ਜਿਹੜੀ ਹੈਗੀ ਆ ਉਹ ਰਾਜਨੀਤਿਕ ਦਖਲ ਅੰਦਾਜ਼ੀ 'ਚ ਆ। ਰਾਜਨੀਤਿਕ ਇਹ ਚਾਹੁੰਦੀ ਹੈਗੀ ਵੀ ਸਾਡੇ ਖਿਲਾਫ ਕੋਈ ਬੋਲੇ ਨਾ,
ਹੂੰ
ਜਿਹੜਾ ਕੋਈ ਬੋਲੂਗਾ ਉਹਨੂੰ ਤਾਂ ਜੀ ਲੋਟ ਕੀਤਾ ਹੀ ਜਾਊ, ਹਾਂ, ਮੁੜ ਕੇ ਬੋਲੂਗਾ ਨਹੀਂ।
ਫਿਰ ਮੁੜ ਕੇ ਨਹੀਂ ਬੋਲੂਗਾ। ਦੇਖੋ, ਪਰ ਇਹ ਹੁਣ ਜਾਂਦੇ ਜਾਂਦੇ ਇਹ ਆਖਰੀ ਸਵਾਲ ਆ, ਕੀ ਪੱਤਰਕਾਰੀ ਇਸ ਔਖੇ ਸਮੇਂ ਦੇ ਵਿੱਚੋਂ ਉੱਭਰ ਸਕੂਗੀ?
ਜੀ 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 ਜੀ
ਕੀ ਇਹ ਲੋਕਾਂ ਦੇ ਲਈ, ਇਹ ਜਿੰਨੇ ਡਿਪਾਰਟਮੈਂਟਸ ਹੈਗੇ ਆ ਜਾਂ ਸਰਕਾਰ ਦੇ ਲਈ ਸ਼ੀਸ਼ਾ ਬਣ ਜੂਗੀ, ਤੇ ਜਾਂ ਫਿਰ ਉਹ ਗਾਣਾ ਸਾਡੇ ਜ਼ਿਹਨ ਦੇ ਵਿੱਚ ਘੁੰਮਦਾ ਰਹੂਗਾ ਕਿ ਵਾਲ ਵਾਹੁੰਦੀ ਨੇ ਧਿਆਨ ਜਦੋਂ ਮਾਰਿਆ ਸ਼ੀਸ਼ੇ ਨੂੰ ਤਰੇੜ ਪੈ ਗਈ, ਤਰੇੜਾਂ ਪਈਆਂ ਰਹਿਣਗੀਆਂ?
ਦੇਖੋ ਜੀ, ਇਹ ਸਵਾਲ ਬੜਾ ਪੇਚੀਦਾ।
ਹੂੰ
ਇਹਦੇ ਲਈ ਮੈਂ ਜਿੱਥੋਂ ਤੱਕ ਸਮਝਦਾ ਵੀ ਪਹਿਲਾਂ ਸਾਡੇ ਖੁਦ ਪੱਤਰਕਾਰ ਭਾਈਚਾਰੇ ਨੂੰ ਆਪਾ ਪੜਚੋਲ ਕਰਨ ਦੀ ਲੋੜ ਆ।
ਜੀ।
ਅਸੀਂ ਇਹ ਕਹਿ ਲੈਂਦੇ ਵੀ ਚਲੋ ਯਾਰ ਅਸੀਂ ਕਰਦੇ ਹਾਂ, ਬਲੈਕ ਸ਼ੀਪ ਸਾਨੂੰ ਵੀ ਪਤਾ ਵੀ ਕਿਹੜੀਆਂ,
ਅੱਛਾ,
ਸਾਰੇ ਪੱਤਰਕਾਰ ਭਾਈ ਸਾਰਿਆਂ ਨੂੰ ਪਤਾ ਵਾ ਵੀ ਕੌਣ ਆ।
ਫਿਰ ਤੁਸੀਂ ਕਿਉਂ ਨਹੀਂ ਆਵਾਜ਼ ਚੱਕਦੇ ਕਿ ਭਾਈ ਸਾਡੇ ਤਾਂ ਸਾਡੇ ਭਾਈਚਾਰੇ ਨੂੰ ਇਹ ਵੀ ਖਰਾਬ ਕਰ ਰਹੇ, ਇਹਨਾਂ ਨੂੰ ਬਾਹਰ ਕੱਢੋ ਮੀਟਿੰਗ ਦੇ ਵਿੱਚੋਂ ਜਾਂ ਪ੍ਰੈਸ ਕਾਨਫਰੰਸ ਦੇ ਵਿੱਚੋਂ?
ਉਹ ਉਹ ਜਿਹੜੇ ਉਹਨਾਂ ਲੋਕਾਂ ਦਾ ਦਾਇਰਾ ਹੀ ਵਿਸ਼ਾਲ ਹੋ ਗਿਆ ਜੀ।
ਤੁਸੀਂ ਸੁੰਗੜ ਕੇ ਤੁਹਾਡਾ ਜਿਹੜਾ
ਦੇਖੋ ਜੀ, ਅਸੀਂ ਕੰਮ ਕਰਨ ਵਾਲੇ, ਜਿੰਨ ਮੈਂ ਦੱਸੀ ਨਾ ਜਿਹੜੇ ਪੁਰਾਣਾ ਸਮਾਂ ਕੰਮ ਕਰਨ ਵਾਲੇ ਜਾਂ ਸਹੀ ਕੰਮ ਕਰਨ ਵਾਲੇ ਬੰਦਿਆਂ ਦਾ ਦਾਇਰਾ ਉਹਨਾਂ ਕੀ ਆ, ਉਹ ਦਾਇਰਾ ਹੈਗਾ ਵੀ ਜਿੰਨੇ ਕੁ ਅਖਬਾਰ ਆ ਜਾਂ ਜਿੰਨੇ ਕੁ ਹੁਣ ਆਧੁਨਿਕ ਸਮਾਂ ਆ ਗਿਆ, ਚਲੋ ਚੈਨਲ ਆ ਗਏ, ਉਹਨਾਂ ਕੁ ਦਾਇਰਾ।
ਹੂੰ ਹੂੰ ਹੂੰ
ਇਹ ਜਿਹੜੇ ਲੋਕ ਹੈਗੇ ਆ, ਇਹਨਾਂ ਦਾ ਤਾਂ ਦਾਇਰਾ ਸਾਰਿਆਂ ਦਾ ਵੱਡਾ ਹੋ ਗਿਆ, ਤਾਂ ਹਰੇਕ ਬੰਦਾ ਪਾਇਆ ਜੇਬ ਦੇ ਵਿੱਚ ਮੋਬਾਈਲ ਆ ਜੀ, ਮੈਂ ਪੱਤਰਕਾਰ ਹਾਂ ਜੀ, ਮੈਂ ਉਹ ਬਣਾ ਲੈਂਦੇ ਹੈਗੇ ਆ, ਉਹ ਆਪਣੇ ਆਪ ਉਹ ਰੱਖ ਕੇ ਬੈਠਿਆ।
<laughs>
ਉਹ ਜਦੋਂ ਅਸੀਂ ਚਲੋ ਅਸੀਂ ਕਹੀਦਾ, ਇਹ ਨਹੀਂ ਕਹੀਦਾ, ਜੇ ਕਿਤੇ ਜਾਣ ਦਾ ਮੌਕਾ ਮਿਲੀਏ ਉੱਥੇ ਜੇ ਇੱਕ ਟੇਬਲ ਦੇ ਉੱਤੇ ਅਧਿਕਾਰੀ ਦੇ ਮੂਹਰੇ ਵੀਹ ਉਹ ਪਏ ਹੁੰਦੇ ਆ, ਮਾਈਕ ਪਏ ਹੁੰਦੇ ਆ, ਉਹ ਅਸੀਂ ਚਲੋ ਬਥੇਰਾ ਕਟਾਸ਼ ਕਰੀਦਾ ਵੀ ਇਹਨਾਂ ਨੂੰ ਪੁੱਛ ਤਾਂ ਲਓ ਜੀ ਵੀ ਚੱਲਣੇ ਕਿੱਥੇ ਆ,
ਮਾਈਕ ਪਏ ਹੁੰਦੇ, ਆਈਡੀ ਪਏ, ਬਿਲਕੁਲ। ਹੂੰ
ਰੱਖੇ ਆ ਤੁਹਾਡੇ, ਬਣ ਜੂਗੀ ਖਬਰ ਬਣਾ ਲੈਣਗੇ। ਉਹ ਕੀ ਕਰਦੇ, ਆਪ ਹੀ ਬਣਾਉਂਦੇ ਆ, ਆਪ ਹੀ ਚਲਾਉਂਦੇ ਆ ਤੇ ਆਪ ਹੀ ਦੇਖਦੇ ਆ। ਇੰਨਾ ਉਹਨਾਂ ਦਾ ਦਾਇਰਾ ਬਸ ਇੱਕ ਆ ਹੈਗਾ ਵੀ ਧੂ ਧੂ ਆ, ਅਣਜਾਣ ਬੰਦਾ ਜਿਹੜਾ ਹੈਗਾ ਉਹ ਕਹਿੰਦਾ, ਜਾਂ ਕੋਈ ਨਵਾਂ ਅਫਸਰ ਆਇਆ ਹੈਗਾ ਉਹ ਕਹਿੰਦਾ ਯਾਰ ਵੀਹ ਜਾਂ ਵੀਹ ਲਈ ਫਿਰਦਾ। ਉਹ ਕੋਈ ਇਦਾਂ ਦੇ ਬੰਦੇ ਵੀ ਹੈਗਾ ਜਿਹੜੇ ਬੈਗ ਦੇ ਵਿੱਚੋਂ ਇੱਕ ਕੱਢ ਲਿਆ, ਦੋ ਕੱਢ ਲਏ, ਤਿੰਨ ਕੱਢ ਲਏ, ਛੇ ਛੇ ਸੱਤ ਸੱਤ ਕੱਢ ਕੇ ਇੱਕੋ ਬੰਦਾ ਹੀ ਰੱਖ ਦਿੰਦਾ ਹੈਗਾ ਟੇਬਲ ਇਕੱਠੇ, ਹੈ ਨਾ।
ਹੂੰ ਇਕੱਠੇ ਦਰਜਣਾ ਪਾਏ ਹੋਏ ਆ
ਮਤਲਬ ਇਸ ਕਰਕੇ ਜਿੰਨੀ ਦੇਰ ਅਸੀਂ ਖੁਦ, ਮੈਂ ਆਪਣੇ ਤੇ ਵੀ ਲਾਉਣਾ, ਜਿੰਨੀ ਦੇਰ ਅਸੀਂ ਖੁਦ ਇਸ ਪਾਸੇ ਨੂੰ ਸੁਹਿਰਦ ਨਹੀਂ ਹੁੰਦੇ, ਆਪ ਆਵਾਜ਼ ਨਹੀਂ ਉਠਾਉਂਦੇ ਵੀ ਯਾਰ ਵੀ ਇਹ ਬੰਦੇ ਜਿਹੜੇ ਹੈਗੇ ਸਾਈਡ ਤੇ ਹੋਣੇ ਚਾਹੀਦੇ ਆ, ਉਨੀ ਦੇਰ ਇਹਦੇ ਚ ਨਿਘਾਰ ਜਿਹੜਾ ਹੈਗਾ ਵੱਧਦਾ ਹੀ ਜਾਣਾ ਜੀ, ਘਟਣ ਦੀ ਬਜਾਏ।
ਹੂੰ ਲਓ ਜੀ, ਇਹ ਗੱਲ ਸਿਰੇ ਦੀ ਲੱਗ ਗਈ ਆ ਕਿ ਜਿੰਨੀ ਦੇਰ ਤੱਕ ਤੁਸੀਂ ਆਪ ਆਪਣੇ ਆਪ ਨੂੰ ਸਾਫ਼ ਸੁਥਰਾ ਰੱਖਣ ਦੀ ਕੋਸ਼ਿਸ਼ ਨਹੀਂ ਕਰਦੇ, ਮੈਲ ਤਾਂ ਫਿਰ ਵੱਧਦੀ ਜਾਣੀ ਆ। ਨਹਾਉਣਾ ਅਸੀਂ ਹਰ ਰੋਜ਼ ਸਿੱਖੇ ਹੋਏ ਆ, ਇੱਕ ਦੋ ਵਾਰੀ ਪਹਿਲਾਂ ਮਾਵਾਂ ਨਲਾਉਂਦੀਆਂ ਦੋ ਚਾਰ ਸਾਲ, ਫਿਰ ਬੱਚਾ ਆਪ ਹੀ ਤਿਆਰ ਹੋ ਜਾਂਦਾ। ਹੁਣ ਨਹਾਉਣਾ ਆਪ ਪੈਣਾ, ਮੂੰਹ ਹੱਥ ਧੋਣਾ ਪੈਣਾ, ਮੈਲ ਲਾਉਣੀ ਪੈਣੀ ਆ ਪਿੰਡੇ ਦੀ, ਤਾਂ ਜਾ ਕੇ ਇਹ ਜਿਹੜਾ ਖਿੱਤਾ ਆ, ਇਹ ਖੇਤਰ ਆ, ਇਸ ਦੇ ਵਿੱਚੋਂ ਸਾਫ਼ ਸੁਥਰੀ ਪੱਤਰਕਾਰੀ ਤੇ ਕੁਝ ਚੰਗੇ ਪੱਤਰਕਾਰ ਨਾਮੀ ਗ੍ਰਾਮੀ ਜਿਹੜੇ ਹੁੰਦੇ ਸੀ, ਇੱਜ਼ਤ ਜਿਨ੍ਹਾਂ ਨੇ ਕਮਾਈ ਹੁੰਦੀ ਸੀ, ਨਾਮ ਕਮਾਇਆ ਹੁੰਦਾ ਸੀ, ਉਹ ਬਾਹਰ ਨਿਕਲਣਗੇ। ਸੱਗੂ ਸਾਹਿਬ, ਸਾਡੇ ਨਾਲ ਇਸ ਸਮਾਂ ਤੁਸੀਂ ਬਿਤਾਇਆ, ਕੰਮ ਦੀਆਂ ਗੱਲਾਂ ਸਾਂਝੀਆਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਔਰ ਧੰਨਵਾਦ ਸਾਡੇ ਦਰਸ਼ਕਾਂ ਦਾ ਵੀ ਕਿ ਸਾਡੀ ਇਸ ਗੱਲਬਾਤ ਵਿੱਚ ਬਣੇ ਰਹੇ। ਆਸ ਕਰਦੇ ਹਾਂ ਕਿ ਤੁਹਾਡੇ ਆਲੇ ਦੁਆਲੇ ਵੀ ਇਸ ਤਰ੍ਹਾਂ ਦੇ ਬਹੁਤ ਸਾਰੇ ਪੱਤਰਕਾਰ ਹੋਣਗੇ ਜਿਹੜੇ ਚੰਗਾ ਕੰਮ ਵੀ ਕਰਦੇ ਨੇ, ਬਹੁਤ ਸਾਰੇ ਐਸੇ ਵੀ ਹੋਣਗੇ ਕਿ ਜਿਹੜੇ ਤੁਹਾਨੂੰ ਡਰਾਉਂਦੇ ਧਮਕਾਉਂਦੇ ਵੀ ਹੋਣਗੇ, ਨਿੱਕੇ ਨਿੱਕੇ ਕੰਮ ਦੇ ਵਿੱਚ ਆਣ ਕੇ ਅੜਿੱਕੇ ਵੀ ਡਾਉਂਦੇ ਹੋਣਗੇ। ਤੁਸੀਂ ਐਸੇ ਪੱਤਰਕਾਰਾਂ ਦੀ ਸ਼ਿਕਾਇਤ ਵੀ ਕਰ ਸਕਦੇ ਹੋ। ਪੁਲਿਸ ਦੇ ਕੋਲ ਉਹਨਾਂ ਦੀ ਸ਼ਿਕਾਇਤ ਕਰੋ, ਉਹਨਾਂ ਦੇ ਉੱਪਰ ਤੁਸੀਂ ਬਕਾਇਦਾ ਕਾਰਵਾਈ ਕਰਵਾ ਸਕਦੇ ਹੋ। ਡਰੋ ਨਾ, ਸੱਚ ਦਾ ਸਾਥ ਦਿਓ। ਦੇਖਦੇ ਰਹੋ Live Punjabi TV. ਬਹੁਤ ਬਹੁਤ ਸ਼ੁਕਰੀਆ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.